नहीं जी, हम तो नौकर साले को सजा दो, तुम आप देंगे, हम तुम पे नहीं दे मिली तो हम दें सालों को। जो बुरा कर्म कर रहा है उसको तो सजा, उसके हाथ पैर काटे जाएं, जान से नहीं मारा जाए, हाथ और पैर काट लो उसको, जिंदा रखो साले को, जो हर रोज मरे वो।
ਜਿਹਦਾ ਦਿਲ ਕਰਦਾ ਉਹ ਆਪਣਾ ਇੱਕ ਮੋਟਰ ਤੇ ਰਹਿ ਕੇ ਆਪਣਾ ਵੋਟਰ ਕਾਰਡ ਬਣਾ ਲੈਂਦਾ, ਉਹ ਪਿੰਡ ਦੇ ਵਿੱਚ ਵੋਟ ਪਾਉਣ ਲੱਗ ਪੈਂਦਾ। ਆਧਾਰ ਕਾਰਡ ਬਣ ਗਿਆ, ਉਹ ਰਾਸ਼ਨ ਲੈ ਰਿਹਾ, ਉਹ ਵੋਟਾਂ ਪਾ ਰਿਹਾ, ਕੋਈ ਵੈਰੀਫਿਕੇਸ਼ਨ ਨਹੀਂ।
हम क्या करें, लोग कहते हैं हमारे साथ नहीं आ रहे, हम तुमसे डर डर के फिर रहे हैं। मैंने कि क्या पता हमारा को कोई, हम तो जुलूस में भी निकल जाए, हमारे को बुलाओ, हम तो पूरी रैली लेके चले।
ਕਿਉਂਕਿ ਸਾਡੇ ਬੱਚੇ ਜਿਹੜੇ ਬਹੁਤੇ ਆ ਪ੍ਰਵਾਸ ਕਰ ਗਏ ਹੈਗੇ ਆ ਔਰ ਇਹ ਜਿਹੜੇ ਲੋਕੀ ਆ ਆਵਾਸ ਕਰ ਗਏ ਇੱਧਰ ਆ ਕੇ। ਉਹ ਆਵਾਸ ਔਰ ਪ੍ਰਵਾਸ ਦਾ ਜਿਹੜੀ ਹੈਗੀ ਆ, ਇਹ ਜਿਹੜੀ ਹੈਗੀ ਆ, ਤੁਸੀਂ ਹੋਰ ਦੇਖੋ 10 ਸਾਲਾਂ ਨੂੰ ਸਾਡੇ ਪੰਜਾਬ 'ਚ ਅਸੀਂ ਪੰਜਾਬੀਆਂ ਨੇ ਰਹਿ ਹੀ ਘੱਟਦਾ ਜਾਣਾ ਜੀ।
ਜੋ ਵੀ ਸਾਡੇ ਮੇਰੇ ਨਗਰ ਦੇ ਅੰਦਰ ਕੋਈ NRI ਵੀਰ ਆ, ਉਹਨਾਂ ਨੇ ਰਹਿਣ ਨੂੰ ਕੁਛ ਦਿੱਤੀ ਹੋਆ, ਆਪਾਂ ਉਹਨਾਂ ਨੂੰ ਬਿਲਕੁਲ ਰਹਿਣ ਦੀ ਨਹੀਂ ਕੁਛ ਦਿੱਤਾ। ਜਿਸ ਨੇ ਵੀ ਰਹਿਣਾ ਆਪਣਾ ਟੈਂਪਰੇਰੀ ਰਵੇ, ਕੋਈ ਪਰਮਨੈਂਟ ਸਥਾਈ ਕੋਈ ਮੇਰੇ ਪਾਸ ਕੋਈ ਰੂਮ ਨਹੀਂ ਹੈ, ਨਾ ਹੀ ਮੇਰੇ ਵਿੱਚ ਟੈਂਪਰੇਰੀ ਆਪਣਾ ਪਰਮਨੈਂਟ ਕੋਈ ਮੇਰੇ ਪਿੰਡ ਵਿੱਚ ਕੋਈ ਘਰ ਹੈ।
ਤੁਸੀਂ 27 'ਚ ਦੇਖ ਲਿਓ, ਇਹ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰਨਗੇ। ਦੂਜੀ ਨਸਲ ਦੇ ਲੋਕ, ਦੂਜੇ ਇਲਾਕੇ ਦੇ ਲੋਕਾਂ ਨੂੰ ਇੱਥੇ ਦੀ ਸਿਆਸਤ ਦਾ ਕੀ ਪਤਾ ਕਿ ਇੱਥੇ ਕਿਹੋ ਜਿਹੀ ਸਿਆਸਤ ਹੋਣੀ ਚਾਹੀਦੀ, ਉਹਨਾਂ ਨੂੰ ਨਹੀਂ ਪਤਾ। ਉਹ ਤਾਂ ਚੰਦ ਪੈਸਿਆਂ ਪਿੱਛੇ ਕਿਸੇ ਛੋਟੇ ਕਾਰਨਾਂ ਕਰਕੇ ਵਿਕ ਜਾਣਗੇ। ਲੋਕ ਲਹਿਰ ਰਾਹੀਂ ਇੱਕ ਪ੍ਰੈਸ਼ਰ ਬਣਾਈਏ ਕਿ ਉਹ ਆਪਣੀਆਂ ਨੀਤੀਆਂ ਬਦਲਣ। ਕੋਈ ਵੀ ਪ੍ਰਵਾਸੀ ਪੰਜਾਬ 'ਚ ਆ ਕੇ ਜ਼ਮੀਨ ਨਾ ਖਰੀਦ ਸਕਦਾ ਹੋਵੇ, ਉਹਨਾਂ ਦੇ ਕੰਮਾਂ ਤੇ ਨਿਗਰਾਨੀ ਰੱਖਣੀ ਚਾਹੀਦੀ ਆ। ਪ੍ਰਵਾਸੀ ਤੇ ਪ੍ਰਵਾਸ ਦੇ ਵਿੱਚ ਫਰਕ ਆ। ਇੱਕ ਬੰਦਾ ਦੂਜੀ ਸਟੇਟ ਤੋਂ ਕੰਮ ਕਰਨ ਆਇਆ, ਉਹ ਪ੍ਰਵਾਸੀ ਹੈ, ਪਰ ਉਹ ਪੱਕਾ ਕਿਤੇ ਵਸ ਗਿਆ, ਉਹ ਪ੍ਰਵਾਸ ਹੈ। ਅਸੀਂ ਇਹ ਪੱਕਾ ਧਾਰ ਲਿਆ ਕਿ ਆਪਾਂ ਇਹਨੂੰ ਪੰਜਾਬ ਲੈਵਲ ਤੇ ਵੱਡੇ ਪੱਧਰ ਤੇ ਇੱਕ ਲੋਕ ਲਹਿਰ ਬਣਾਈਏ ਕਿ ਸਰਕਾਰ ਤੇ ਇਸ ਚੀਜ਼ ਦਾ ਦਬਾਅ ਬਣੇ ਤੇ ਲੋਕ ਪਿੰਡਾਂ ਦੇ ਵਿੱਚ ਪੰਚਾਇਤਾਂ ਆਪਣੇ ਆਪ ਇੰਨਾ ਜਾਗਰੂਕ ਹੋਣ, ਐਦਾਂ ਦੇ ਮਤੇ ਪਾਣ ਕਿ ਇਹਨਾਂ ਦੇ ਪੈਰਾਂ ਥੱਲੇ ਥੋੜ੍ਹਾ ਥੋੜ੍ਹਾ ਸੇਕ ਜ਼ਰੂਰ ਲੱਗੇ।
वेरिफिकेशन हुई है आपकी?
ना, मकान मालिक ने आधार कार्ड ले रखा है, जब शुरू में आए तो उस समय ले रखा है।
कराई नहीं। मालिक ने आधार कार्ड रखा है। पुलिस वेरिफिकेशन कोई पुलिस को बताया भी ये बंदे आए?
ऐसा कुछ हमको सूचित नहीं किया, नहीं हमने करा।
अच्छा, सूचित नहीं किया जिस जहाँ पर रह रहे हो, यही रहते बलाचौर में?
ਸਰਕਾਰ ਕੋਲ ਤਾਂ ਅਸੀਂ ਬਾਅਦ ਚ ਜਾਵਾਂਗੇ, ਪਰ ਪਹਿਲਾਂ ਤਾਂ ਸ਼ੁਰੂਆਤ ਅਸੀਂ ਆਪਣੇ ਤੋਂ ਕਰੀਏ ਕਿ ਭਾਈ ਜਿਹੜਾ ਸਾਡਾ ਮੁੱਢਲਾ ਕੰਮ ਆ, ਜੇ ਮੈਂ ਪ੍ਰਵਾਸੀ ਰੱਖਣਾ, ਗਲਤੀ ਤਾਂ ਫਿਰ ਸਾਡੇ ਉਹਨਾਂ ਦੀ ਬੰਦਿਆਂ ਦੀ ਆ ਗਈ ਜਿਹਨਾਂ ਨੇ ਪ੍ਰਵਾਸੀ ਰੱਖੇ ਆ। ਬਸ ਉਸੇ ਗੱਲ ਦਾ ਆਪਾਂ ਹੱਲ ਲੱਭਣਾ ਆ।
और जो है जैसा जो खराब काम कर रहा है उसको जी काट दो, मार दो, जान से साले को सजा दो, जो भी मर्जी आपका दिल कर रहा है वो सजा दो।
ਪੰਜਾਬ ਦੇ ਵਿੱਚ ਪ੍ਰਵਾਸੀ ਸ਼ਬਦ ਲੋਕਾਂ ਨੂੰ ਚੁਭਣ ਲੱਗ ਗਿਆ। ਕਹਿੰਦੇ ਪ੍ਰਵਾਸੀ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਚੱਲ ਰਹੇ ਨੇ ਇਹ ਠੀਕ ਨਹੀਂ ਹੈਗਾ, ਜਿਵੇਂ ਬੱਚਿਆਂ ਨਾਲ ਲੋਕਾਂ ਨਾਲ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਇਹ ਵੀ ਆਵਾਜ਼ ਨਿਕਲ ਰਹੀ ਹੈ ਕਿ ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜੇ ਕੋਈ ਗਲਤੀ ਕਰ ਰਿਹਾ ਜਾਂ ਕੋਈ ਕ੍ਰਾਈਮ ਕਰ ਰਿਹਾ, ਉਹਨੂੰ ਪੁਲਿਸ ਨੇ, ਕੋਰਟਾਂ ਨੇ ਸਜ਼ਾ ਦੇਣੀ ਹੈ ਜੇ ਕਿਸੇ ਨੇ ਕੁਝ ਕੀਤਾ ਹੈ। ਪਰ ਜਿਹੜੇ ਰਹਿ ਰਹੇ ਨੇ ਉਹਨਾਂ ਬਿਨਾਂ ਸਾਡਾ ਵੀ ਕੰਮ ਨਹੀਂ ਚੱਲਣਾ। ਜਿਹੜੇ ਇੱਥੇ ਕੰਮ ਕਰ ਰਹੇ ਨੇ ਉਹਨਾਂ ਨੂੰ ਉਸੇ ਤਰੀਕੇ ਨਾਲ ਰਹਿਣ ਦਿਓ। ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਲਾਚੌਰ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਸਾਡੇ ਨਾਲ ਸਰਪੰਚ ਸਾਹਿਬ ਹੋਰੀ ਨੇ, ਕਿਉਂਕਿ ਇੱਥੇ ਪੰਚਾਇਤਾਂ ਦਾ ਜਿਹੜਾ ਇਕੱਠ ਕੀਤਾ ਗਿਆ, ਲੋਕਾਂ ਨੂੰ ਸੱਦਿਆ ਗਿਆ, ਕਿਉਂਕਿ ਮਤੇ ਪਾਏ ਜਾਣਗੇ ਕਿ ਵੀ ਕੀ ਕੁਝ ਹੋਏਗਾ, ਕਿਵੇਂ ਆਧਾਰ ਕਾਰਡ, ਕਿਵੇਂ ਵੋਟ, ਕਿਵੇਂ ਉਹਦਾ ਰਹਿਣ ਬਸੇਰਾ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਹੋ ਸਕਦਾ, ਉਹ ਸਾਰਾ ਕੁਝ ਸਮਝਣ ਦੀ ਕੋਸ਼ਿਸ਼ ਕਰਾਂ। ਕਿਉਂਕਿ ਭਾਈ ਸਾਹਿਬ ਜੀ ਨੇ ਜੋ ਭਾਸ਼ਣ ਦੇ ਰਹੇ ਸੀਗੇ, ਇਹ ਕਹਿ ਰਹੇ ਸੀਗੇ ਕਿ ਵੀ ਅਸੀਂ ਵੀ ਬਾਹਰਲੇ ਥਾਵਾਂ ਦੇ ਉੱਤੇ ਜਾ ਕੇ ਵਸਦੇ ਹਾਂ, ਸਾਡੇ ਯੂਪੀ ਨੂੰ ਵਸੇ ਹੋਏ ਨੇ, ਐਮਪੀ ਨੂੰ ਵਸੇ ਹੋਏ ਨੇ, ਉੱਤਰਾਖੰਡ ਨੂੰ ਵਸੇ ਹੋਏ ਨੇ, ਕਿਤੇ ਵੀ ਅਸੀਂ ਜਾਂਦੇ ਹਾਂ, ਸਾਡੇ ਬੱਚੇ ਕੰਮ ਕਰ ਰਹੇ ਹੁੰਦੇ ਆ। ਇਹ ਨਾ ਹੋਵੇ ਕੱਲ੍ਹ ਨੂੰ ਉਧਰੋਂ ਕੋਈ ਗੱਲਬਾਤ ਹੋ ਜਾਵੇ। ਤਾਂ ਬੜੇ ਚੰਗੇ ਭਾਸ਼ਣ ਇਹਨਾਂ ਨੇ ਦਿੱਤੇ ਨੇ, ਕੋਈ ਕੜੱਤਣ ਨਹੀਂ ਸੀ, ਕੋਈ ਇਹ ਚੀਜ਼ ਨਹੀਂ ਸੀ। ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਕਿਹੜੇ ਪਿੰਡ ਤੋਂ ਤੁਸੀਂ ਸਰਪੰਚ ਹੋ ਤੇ ਭਾਸ਼ਣ ਤੁਹਾਨੂੰ ਇਹ ਜਿਹਾ ਕਿਉਂ ਦੇਣਾ ਪਿਆ? ਲੋਕਾਂ ਦੇ ਦਿਲਾਂ ਦੇ ਵਿੱਚ ਤਾਂ ਇਹ ਹੋਇਆ ਪਿਆ ਕਿ ਵੀ ਨਹੀਂ, ਪ੍ਰਵਾਸੀਆਂ ਨੂੰ ਕੱਢ ਦਿਓ ਪੰਜਾਬ ਚੋਂ ਕਹਿੰਦੇ।
ਮੈਂ ਸਰਪੰਚ ਪਰਮਜੀਤ ਸਿੰਘ, ਪਿੰਡ ਮੋਹਰ। ਦੇਖੋ, ਅੱਜ ਜੇ ਇਹ ਮੁੱਦਾ ਭਖਿਆ ਹੈ, ਸਾਡੇ ਪੰਜਾਬ ਦੇ ਅੰਦਰ ਪਹਿਲਾਂ ਇਹ ਨਹੀਂ ਚੱਲਦਾ ਸੀਗਾ ਕਿ ਅੱਜ ਕੁਛ ਐਸੇ ਜਾਂ ਕਿਸੇ ਚੀਜ਼ ਨੂੰ ਕੋਈ ਗਲਤ ਕਰਾ ਰਿਹਾ ਜਾਂ ਗਲਤ ਇਨਸਾਨ ਆਪਣੇ ਵਜੋਂ ਕੋਈ ਨਹੀਂ ਐਸਾ ਗਲਤ ਸਟੈਪ ਉਠਾ ਰਿਹਾ ਜੀ। ਸਾਡੀ ਪ੍ਰਸ਼ਾਸਨ ਦੇ ਅੱਗੇ, ਸਾਡੀ ਪੰਜਾਬ ਸਰਕਾਰ ਦੀ ਇਹੀ ਮੰਗ ਹੈ ਕਿ ਪ੍ਰਵਾਸੀ ਹਮੇਸ਼ਾ, ਜੋ ਪ੍ਰਵਾਸੀ ਸ਼ਬਦ ਹੈ, ਉਹ ਪ੍ਰਵਾਸੀ, ਅਸੀਂ ਸਾਰੇ ਪ੍ਰਵਾਸੀ ਹਾਂ ਜਿੰਨੇ ਅਸੀਂ ਰਹਿ ਰਹੇ ਹਾਂ ਜਾਂ ਅਸੀਂ ਜਾਂ ਬਾਹਰਲੇ ਦੇਸ਼ਾਂ ਦੇ, ਅਸੀਂ ਵੀ ਪ੍ਰਵਾਸੀ ਤੌਰ 'ਤੇ ਕੰਮ ਕਰਦੇ ਹਾਂ। ਇਹ ਕੁਛ ਜਾਂ ਉਹਨਾਂ ਦੀਆਂ ਮਜਬੂਰੀਆਂ ਹਨ ਜੇ ਗਲਤ ਕੰਮ ਕਰਦੇ ਹਨ, ਲੇਕਿਨ ਜੋ ਐਸੇ ਘਿਨਾਉਣੀਆਂ ਹਰਕਤਾਂ ਕਰਦਾ ਕਿਸੇ ਪਰਿਵਾਰ ਨਾਲ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕੋਈ ਐਸਾ ਪੰਜਾਬ ਦੇ ਕਾਨੂੰਨ ਬਣਾਉਣਾ ਚਾਹੀਦਾ ਹੈ ਜਿਹੜਾ ਕਿ ਐਸਾ ਕੋਈ ਗਲਤ ਕੰਮ ਹੀ ਨਾ ਕਰੇ ਕੋਈ, ਕਿ ਸਾਰੇ ਹੀ ਬੰਦਿਆਂ ਨੂੰ ਕੋਈ ਗਲਤ ਨਹੀਂ ਕਹਿਣਾ ਚਾਹੀਦਾ। ਵੈਸੇ ਅਸੀਂ ਵੀ ਕਿਸੇ ਦੇ ਅਧੀਨ ਕੰਮ ਕਰ ਰਹੇ ਹਾਂ। ਜੋ ਬੰਦਾ ਗਲਤ ਕਰ ਰਿਹਾ ਪੰਜਾਬ ਦੇ, ਉਹਨੂੰ ਕਾਨੂੰਨ ਬਣਾ ਕੇ ਕੋਈ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ, ਕੋਈ ਗਲਤ ਕੰਮ ਹੀ ਨਾ ਹੋਵੇ। ਜੇ ਪੰਜਾਬ ਦੇ ਅੰਦਰ ਸਾਡੀ ਪੰਜਾਬ ਦੀ ਅੱਜ ਮਾੜੀ ਹਾਲਤ ਇਸ ਤਰ੍ਹਾਂ ਦੀ ਹੋਈ ਹੈ ਕਿ ਅਸੀਂ ਸਾਡੇ ਕੋਲ ਰੁਜ਼ਗਾਰ ਕਰਨ ਵਾਲੇ ਕੋਈ ਆਪਣਾ ਪਰਿਵਾਰ ਵੀ ਹੈ ਨਹੀਂ, ਆਪਣੇ ਬੱਚੇ ਵੀ ਹੈ ਨਹੀਂ। ਜੇ ਆਪਣੇ ਬੱਚੇ ਹੈ ਤਾਂ ਉਹ ਕੋਈ ਗਲਤ ਨਸ਼ਾ ਰਸਤੇ ਲੱਗੇ ਹੋਆ। ਇਹ ਲੋਕ ਸਾਡੇ ਪੰਜਾਬ ਵਿੱਚ ਕੰਮ ਕਰਨ ਲਈ ਆਉਂਦੇ ਹਨ ਤਾਂ ਜੱਟਾਂ ਜਿਵੇਂ ਕੰਮ ਕਰਕੇ ਆਪਣਾ ਟਾਈਮ ਪਾਸ ਕਰਦੇ ਹਨ। ਇਹਨਾਂ ਨੂੰ ਸਾਰਿਆਂ ਨੂੰ ਨਾ ਗੁੰਮਰਾਹ ਕਰਦੇ ਹੋਏ ਜੋ ਬੰਦਾ ਗਲਤ ਕੰਮ ਕਰ ਰਿਹਾ, ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅੱਛਾ ਸਰਦਾਰ ਸਾਹਿਬ, ਜਿਵੇਂ ਲੋਕਾਂ ਦੀ ਇੱਕ ਹੁਣ ਆਵਾਜ਼ ਉੱਠੀ ਹੋਈ ਹੈ ਕਿ ਪ੍ਰਵਾਸੀ ਸ਼ਬਦ ਤਾਂ ਚੁਭਣ ਲੱਗ ਗਿਆ। ਕਹਿੰਦੇ ਕਿ ਵੀ ਇਹ ਤਾਂ ਘਰਾਂ ਤੱਕ ਪਹੁੰਚ ਗਏ, ਦਾੜੇ ਨੂੰ ਹੱਥ ਪਾਉਣ ਲੱਗ ਗਏ, ਪੱਗਾਂ ਲਾਹੁਣ ਲੱਗ ਗਏ, ਬੇਅਦਬੀਆਂ ਕਰਨ ਲੱਗ ਗਏ, ਐਵੇਂ ਦੇ ਸ਼ਬਦ ਨਿਕਲਦੇ ਨੇ। ਪਰ ਜਦੋਂ ਅਸੀਂ ਆ ਕਿ ਤੁਹਾਡਾ ਇੱਥੇ ਭਾਸ਼ਣ ਸੁਣਿਆ ਸਾਰਿਆਂ ਦਾ, ਪਰ ਉਹਦੇ ਵਿੱਚ ਬੜਾ ਕੁਝ ਝਲਕ ਰਿਹਾ ਸੀਗਾ ਕਿ ਇਨਸਾਨੀਅਤ ਵੀ ਹੈਗੀ ਆ ਵੀ ਪੰਜੋਂ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਜੇ ਕੋਈ ਗਲਤੀ ਕਰ ਰਿਹਾ ਉਹਨੂੰ ਸਜ਼ਾ ਕਾਨੂੰਨ ਦੇਵੇ, ਸਰਕਾਰ ਦੇਵੇ, ਕੋਰਟਾਂ ਦਾ ਕੰਮ ਹੈ। ਤੁਹਾਨੂੰ ਕਿਉਂ ਲੱਗਦਾ ਕਿ ਵੀ ਜਿਹੜਾ ਕੁਝ ਹੋ ਰਿਹਾ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਦੇਖਦੇ ਹੋ?
ਜੋ ਵੀ ਭਾਣਾ ਪਿਛਲੇ ਦਿਨਾਂ 'ਚ ਵਾਪਰੇ ਜੀ, ਚਾਹੇ ਹੁਸ਼ਿਆਰਪੁਰ ਵਾਪਰਿਆ, ਚਾਹੇ ਸਾਡੇ ਰੈਲ ਮਾਜਰੇ ਵਾਪਰਿਆ, ਜਾਂ ਜਲੰਧਰ ਵਾਪਰਿਆ, ਮੋਗੇ ਵਾਪਰਿਆ, ਉਹ ਬਹੁਤ ਹੀ ਅੰਦਰ ਨਿੰਦਣਯੋਗ ਹੋਏ ਜੀ। ਉਹਦੇ ਲਈ ਸਰਕਾਰ ਕਾਨੂੰਨ ਦੇ ਹਿਸਾਬ ਨਾਲ ਬਹੁਤ ਸਖਤ ਤੋਂ ਸਖਤ ਸਜ਼ਾ ਦੇਵੇ, ਸਾਡੇ ਤੇ ਇਹੀ ਮੰਗ ਹੈ ਜੀ। ਬਾਕੀ ਰਹੀ ਗੱਲ ਜਿਹੜੀ ਕੋਈ ਲੋਕਾਂ ਦੇ ਵਿੱਚ ਗਲਤ ਪ੍ਰਚਾਰਿਆ ਜਾ ਰਿਹਾ ਕਿ ਬਿਹਾਰੀ ਭਜਾਓ, ਇਕੱਲੇ ਬਿਹਾਰ ਨਹੀਂ ਹੈਗਾ, ਬਾਹਰਲੇ ਸਟੇਟਾਂ ਦੇ ਹੋਰ ਵੀ ਸਾਡੇ ਇੱਥੇ ਪੰਜਾਬ ਜਾ ਕੇ ਲੋਕੀ ਰਹਿ ਰਹੇ ਆ।
ਹਾਂ, ਹਰਿਆਣੇ ਦਾ ਵੀ ਰਹਿ ਰਿਹਾ, ਰਾਜਸਥਾਨ ਦਾ ਵੀ ਰਹਿ ਰਿਹਾ, ਜਿਨ੍ਹਾਂ ਨੇ ਕੰਮ ਕਰਨਾ।
ਹਾਂਜੀ ਹਾਂਜੀ, ਕੰਮ ਕਰਨਾ ਜੀ, ਜਿਹੜਾ ਕੰਮ ਕਰਦਾ ਉਹ ਆਪਣਾ ਕੰਮ ਕਰੇ ਜੀ, ਕਾਨੂੰਨਨ ਅਸੂਲਨ ਤੌਰ ਤੇ ਕਰੇ। ਉਹ ਆਪਣਾ ਇੱਥੇ ਆਧਾਰ ਕਾਰਡ ਜਾਂ ਜੋ ਵੀ ਉਹਦਾ ਹੈਗਾ ਪ੍ਰੂਫ, ਉਹ ਥਾਣੇ ਜਮ੍ਹਾਂ ਕਰਾਵੇ, ਜੋ ਇੱਥੇ ਕਾਨੂੰਨ ਕਹਿੰਦਾ। ਉਹਦੇ ਜਿਹੜਾ ਬੰਦਾ ਰੱਖਦਾ ਉਹ ਵੈਰੀਫਿਕੇਸ਼ਨ ਉਹਦੀ ਕਰੇ ਕਿ ਮੈਂ ਇਹਦਾ ਹੈਗਾ, ਕਿ ਬੰਦੇ ਦਾ ਪਤਾ ਹੋਵੇ ਵੀ ਫਲਾਣੇ ਸੂਬੇ ਦਾ ਜਾਂ ਫਲਾਣਾ ਬੰਦਾ ਇੱਥੇ ਰਹਿ ਰਿਹਾ। ਇਹ ਅਜੇ ਤੱਕ ਸਾਡੇ ਪੰਜਾਬ ਕੋਲ ਕੋਈ ਰਿਕਾਰਡ ਨਹੀਂ ਹੈਗਾ। ਰਹੀ ਗੱਲ ਜਿੱਦਾਂ ਬਾਹਰ ਹਿਮਾਚਲ, ਰਾਜਸਥਾਨ, ਮਹਾਰਾਸ਼ਟਰ ਔਰ ਆਦਿ ਸਟੇਟਾਂ ਨੇ ਆਪਣਾ ਪ੍ਰਾਪਰਟੀ ਨਾ ਖਰੀਦਣ ਦਾ ਕਾਨੂੰਨ ਬਣਾਇਆ ਪ੍ਰਵਾਸੀਆਂ ਦਾ, ਇਸੇ ਤਰ੍ਹਾਂ ਇੱਥੇ ਵੀ ਕਾਨੂੰਨ ਬਣਨਾ ਚਾਹੀਦਾ ਕਿ ਇਕੱਲਾ ਪੰਜਾਬ ਦਾ ਬੰਦਾ ਹੀ ਪ੍ਰਾਪਰਟੀ ਖਰੀਦੇ, ਜਿਹੜਾ ਬਾਹਰ ਦਾ ਸੂਬੇ ਦਾ ਨਵਾਂ ਹੈਗਾ ਬੰਦਾ ਆ ਰਿਹਾ ਉਹ ਨਾ ਖਰੀਦੇ।
ਇਹ ਸਰਪੰਚਾਂ ਨੂੰ ਸਵਾਲ ਬੜੇ ਕਰਦੇ ਆ ਲੋਕ ਹੁਣ, ਐਮਸੀਆਂ ਨੂੰ, ਕਹਿੰਦੇ ਇਹਨਾਂ ਦੇ ਕੰਡੇ ਬੀਜੇ ਹੋਏ ਨੇ, ਇਹਨਾਂ ਨੇ ਵੋਟ ਕਾਰਡ ਬਣਵਾ ਦਿੱਤੇ, ਆਧਾਰ ਕਾਰਡ ਬਣਵਾ ਦਿੱਤੇ, ਇਹਨਾਂ ਨੇ ਫਿਰ ਅੱਗੇ ਜਾ ਕੇ ਇਹਨਾਂ ਨੂੰ ਹੋਰ ਚੀਜ਼ਾਂ ਮਿਲ ਗਈਆਂ, ਇਹਨਾਂ ਨੇ ਘਰ ਲੈ ਲਏ, ਰਜਿਸਟਰੀਆਂ ਕਰਾ ਲਈਆਂ। ਸਰਪੰਚਾਂ ਨੂੰ ਬੜੇ ਸਵਾਲ ਹੁੰਦੇ ਨੇ, ਐਮਸੀਆਂ ਨੂੰ। ਤੁਸੀਂ ਕਿਵੇਂ ਇਹਨਾਂ ਨੂੰ ਫੇਸ ਕੀਤਾ? ਤੁਹਾਡੇ ਵੇਲੇ ਵੀ ਇਹ ਚੀਜ਼ਾਂ ਹੋਈਆਂ ਕਦੇ?
ਇਹ ਭਾਜੀ ਜਿਹੜੀ ਬਿਮਾਰੀ ਹੈ ਨਾ ਜੀ, ਕੋਈ ਅੱਜ ਦੀ ਚੱਲੀ ਨਹੀਂ ਹੈਗੀ, ਕਿਉਂਕਿ ਜਿਹੜੀ ਬਿਮਾਰੀ ਹੈ ਲਗਾਤਾਰ ਪਹਿਲਾਂ ਕਹਿੰਦੇ ਸੂਲੀ ਤੋਂ ਫੋੜਾ ਬਣਨ ਵਾਲੀ ਗੱਲ ਹੋਈ ਹੈ, ਕਿਉਂਕਿ ਸਾਡੇ ਬੱਚੇ ਜਿਹੜੇ ਬਹੁਤੇ ਆ ਪ੍ਰਵਾਸ ਕਰ ਗਏ ਹੈਗੇ ਆ, ਔਰ ਇਹ ਜਿਹੜੇ ਲੋਕੀ ਆ ਆਵਾਸ ਕਰ ਗਏ ਇੱਧਰ ਆ ਕੇ। ਉਹ ਆਵਾਸ ਔਰ ਪ੍ਰਵਾਸ ਦਾ ਜਿਹੜੀ ਹੈਗੀ ਆ, ਇਹ ਜਿਹੜੀ ਹੈਗੀ ਆ, ਤੁਸੀਂ ਹੋਰ ਦੇਖੋ 10 ਸਾਲਾਂ ਨੂੰ ਸਾਡੇ ਪੰਜਾਬ 'ਚ ਅਸੀਂ ਪੰਜਾਬੀਆਂ ਨੇ ਰਹਿ ਘੱਟਦਾ ਜਾਣਾ ਜੀ, ਘੱਟਦੀ ਅਸੀਂ ਘੱਟ ਗਿਣਤੀ ਜਾਣਾ ਪੰਜਾਬ 'ਚ। ਇਸ ਕਰਕੇ ਮੈਂ ਤੇ ਪੁਰਜੋਰ ਤੇ ਬੇਨਤੀ ਕਰਦਾ ਕਿ ਆਪਣੇ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਆਪਣਾ ਬੱਚਿਆਂ ਨੂੰ ਰੁਜ਼ਗਾਰ ਦਿਵਾਓ ਔਰ ਪੰਜਾਬ 'ਚ ਰੱਖਣ ਦੀ ਖੇਚਲ ਕਰੋ, ਕਿਉਂਕਿ ਜੇ ਤੁਸੀਂ ਇੱਦਾਂ ਹੀ ਪੰਜਾਬ ਤੋਂ ਬੱਚੇ ਆਪਣੇ ਬਾਹਰ ਭੇਜਦੇ ਰਹੇ ਔਰ ਇਹ ਬੀਬੀਆਂ ਆ ਕੇ ਇੱਧਰ 5-5 7-7 ਬੱਚੇ ਜੰਮਦੀਆਂ ਰਹੀਆਂ ਤੇ ਸਾਡਾ ਤਾਂ ਆਪਣੀ ਗਿਣਤੀ ਘੱਟ ਜਾਣਾ।
ਉਹਨਾਂ ਦੀ ਜਨਮ ਭੂਮੀ ਵੀ ਇਹੀ ਬਣ ਜਾਂਦੀ ਹੈ। ਅਗਲਾ ਤਾਂ ਕਹਿ ਦਿੰਦਾ ਕਿ ਮੈਂ ਪੰਜਾਬ ਦੇ ਜੰਮਿਆ ਜਾਇਆ।
ਉਹ ਵੀ ਜਿਹੜਾ ਇੱਥੇ ਜੰਮ ਗਿਆ ਬੱਚਾ, ਜਿਹੜਾ ਬੱਚਾ ਇੱਥੇ ਜੰਮ ਗਿਆ ਜੀ, ਉਹ ਤਾਂ ਕਾਨੂੰਨ ਤੌਰ ਤੇ ਇੱਥੇ ਹੋਊਗਾ ਹੋਊਗਾ ਜੀ। ਇਸ ਕਰਕੇ ਹੁਣ ਤੁਸੀਂ ਕਿਆ ਕਹਿ ਸਕਦੇ?
ਕੀ ਰੋਡ ਮੈਪ ਕੀ ਤਿਆਰ ਕੀਤੇ ਗਏ ਨੇ? ਕਿਉਂਕਿ ਜੇ ਤੁਹਾਡੇ ਪਿੰਡ ਦੀ ਗੱਲ ਕੀਤੀ ਜਾਵੇ, ਕਿੰਨੀ ਵੋਟ ਆ ਤੁਹਾਡੇ ਪਿੰਡ ਦੀ ਤੇ ਤੁਹਾਡੇ ਪਿੰਡ 'ਚ ਪ੍ਰਵਾਸੀ ਕਿੰਨਾ ਰਹਿ ਰਹੇ?
ਨਹੀਂ, ਸਾਡੇ ਤੇ ਪਿੰਡ 'ਚ ਤਕਰੀਬਨ ਥੋੜ੍ਹੇ ਜਿਹੇ ਪ੍ਰਵਾਸੀ ਜੇ ਕਹੀਏ ਜੀ 500-700 ਦੇ ਵਿੱਚ, ਮਗਰ 50 ਹੈਗੇ, ਉਹ ਵੀ ਜ਼ਿਮੀਂਦਾਰੀ ਕਰਦੇ ਆ। ਇਹ ਮੇਨ ਸਮੱਸਿਆ ਸਾਡੇ ਤੇ ਸ਼ਹਿਰਾਂ ਦੇ ਵਿੱਚ ਹੈਗੀ ਆ, ਜਿੱਦਾਂ ਲੁਧਿਆਣਾ ਲਾਓ, ਸਾਡੇ ਬਲਾਚੌਰ ਲਾਓ, ਕਿ ਮਤਲਬ ਇਸ ਟਾਈਮ ਜੇ ਕਹਿ ਲਓ ਨਾ ਪੰਜਾਬ 'ਚ ਬਈ ਤੀਜਾ ਹਿੱਸਾ ਇਹ ਆ ਗਏ, ਇਕੱਲਾ ਇਹ ਨਹੀਂ ਬਿਹਾਰੀ ਨਹੀਂ, ਸਾਰੇ ਮਤਲਬ ਪ੍ਰਵਾਸ ਜਿਹੜਾ ਕੁਛ 40% ਦੇ ਲਾਗੇ ਬੰਨੇ ਪਹੁੰਚ ਚੁੱਕਿਆ ਸਾਡਾ ਪੰਜਾਬ, 60-40 ਦੀ ਰੇਸ ਹੋ ਚੁੱਕੀ ਇਹਨਾਂ ਦੀ। ਇਹ 10 ਸਾਲਾਂ ਤੱਕ ਇਹ ਮੈਨੂੰ ਲੱਗਦਾ ਅਸੀਂ 40 ਰਹਿਣਾ, 60 ਹੋਣਾ।
ਬਿਲਕੁਲ। ਅੱਛਾ, ਕੀ ਰੋਡ ਮੈਪ ਤਿਆਰ ਕੀਤੀ ਹੈ ਜੀ? ਜਿਵੇਂ ਹਾਲਾਤ ਨੇ, ਜਿਹੜੇ ਜ਼ਮੀਨਾਂ ਜਾਂ ਹੋਰ ਚੀਜ਼ਾਂ, ਵੋਟਾਂ, ਆਧਾਰ ਕਾਰਡ ਸਾਰਾ ਕੁਝ ਬਣਵਾ ਰਹੇ ਨੇ, ਉਹਨਾਂ ਦੇ ਨਾਲ ਪ੍ਰਸ਼ਾਸਨ ਨਾਲ ਮਿਲ ਕੇ ਕੀ ਤਾਲਮੇਲ ਹੈ ਕਿ ਵੀ ਇਸ ਤਰੀਕੇ ਨਾਲ ਇਹਨਾਂ ਨੂੰ ਕੀਤਾ ਜਾ ਸਕਦਾ ਸਾਊਟ ਆਊਟ?
ਦੇਖੋ, ਅਸੀਂ ਪ੍ਰਸ਼ਾਸਨ ਦੇ ਅੱਗੇ, ਪ੍ਰਸ਼ਾਸਨ ਔਰ ਜਨਤਾ ਦਾ ਤਾਲਮੇਲ ਲੈਣਾ ਹੋਣਾ ਬਹੁਤ ਜ਼ਰੂਰੀ ਹੈ ਕਿ ਇਕੱਲੀਆਂ ਪੰਚਾਇਤਾਂ ਵੀ ਕੁਝ ਨਹੀਂ ਕਰ ਸਕਦੀਆਂ, ਪੰਚਾਇਤਾਂ ਵੀ ਪ੍ਰਸ਼ਾਸਨ ਨਾਲ ਹੀ ਹੈ। ਪੰਚਾਇਤਾਂ, ਪ੍ਰਸ਼ਾਸਨ, ਮੌਕੇ ਸਰਕਾਰ, ਇਹ ਸਾਰਿਆਂ ਤਿੰਨਾਂ ਦਾ ਇਕੱਠ ਜੁੜ ਕਰਕੇ ਇੱਕ ਮੀਟਿੰਗਾਂ, ਸਲਾਹ ਮਸ਼ਵਰਾ ਕੀਤੇ ਜਾਣ ਔਰ ਵੀਡੀਓ ਸੈਕਟਰੀਆਂ ਜ਼ਰੀਏ ਜੋ ਸਹੀ ਸ਼ਨਾਖਤ ਵਾਲੇ ਆ ਇਨਸਾਨ ਹੈ ਤਾਂ ਉਹਨਾਂ ਦੀ ਜੋ ਵੈਰੀਫਿਕੇਸ਼ਨ ਆ ਕਰਕੇ ਉਹਨਾਂ ਦਾ ਜੋ ਵੀ ਹੈ, ਇਹਨਾਂ ਦੇ ਨਾ ਵੋਟਰ ਕਾਰਡ, ਨਾ ਹੀ ਆਧਾਰ ਕਾਰਡ, ਜੋ ਕੋ ਟੈਂਪਰੇਰੀ ਪ੍ਰੂਫ ਬਣਾ ਕੇ।
ਤੁਸੀਂ ਬੜਾ ਹਿੱਕ ਠੋਕ ਕੇ ਕਿਹਾ ਕਿ ਵੀ ਜਦੋਂ ਮੈਂ ਸਰਪੰਚ ਬਣਿਆ, ਜਦੋਂ ਦਾ ਮੈਂ ਮੌਕਾ ਸੰਭਾਲਿਆ ਹੋਇਆ, ਮੈਂ ਤਾਂ ਕਿਸੇ ਦੇ ਇੱਕ ਦੇ ਵੀ ਸਾਈਨ ਨਹੀਂ ਕੀਤਾ।
ਹਾਂਜੀ, ਬਿਲਕੁਲ ਨਹੀਂ ਕੀਤਾ ਜੀ।
ਪਰ ਪਹਿਲਾਂ ਵਾਲੇ ਕਿਉਂ ਕਰਦੇ ਰਹੇ? ਉਹਨਾਂ ਨੂੰ ਇਹ ਸੁੱਝਿਆ ਨਹੀਂ ਕਿ ਵੀ ਅਸੀਂ ਪੰਜਾਬ ਦੀ ਬਰਬਾਦੀ ਕਰ ਰਹੇ ਹਾਂ?
ਦੇਖੋ, ਜੋ ਪਹਿਲਾਂ ਚੱਲਦਾ ਰਿਹਾ, ਪਹਿਲਾਂ ਜ਼ਿਆਦਾ ਕੋਈ ਕਾਂਡ ਨਹੀਂ ਹੋਇਆ ਜਾਂ ਐਦਾਂ ਦਾ ਕੋਈ ਗਲਤ ਕੰਮ ਹੀ ਨਹੀਂ ਹੋਇਆ। ਪਹਿਲਾਂ ਕਰਦੇ ਸੀਗੇ ਜੋ ਸਰਕਾਰਾਂ ਪਿੱਛੋਂ ਆਪਣਾ ਇਹ ਕਰਦੀਆਂ ਸੀਗੀਆਂ ਵੀ ਹਾਂ ਵੀ ਜੋ ਪਿੰਡਾਂ ਵਿੱਚ, ਲੇਕਿਨ ਸਰਕਾਰਾਂ ਨੂੰ ਵੀ ਪਤਾ ਨਹੀਂ ਸੀਗਾ ਇਹ ਚੀਜ਼ਾਂ ਵੀ ਪਿੰਡਾਂ ਵਿੱਚ ਹੋ ਰਹੀਆਂ ਜਾਂ ਸ਼ਹਿਰਾਂ 'ਚ ਹੋ ਰਹੀਆਂ, ਜਾਂ ਕੋਈ ਅਚਾਨਕ ਭਾਣਾ ਵਰਦਾ ਤਾਂ ਇਹ ਅੱਗ ਵਾਂਗੂ ਇਹ ਤੇਲ ਬੂਲਾ ਫੈਲਦਾ। ਤੇ ਅਸੀਂ ਵੀ ਪਿੰਡਾਂ ਦੇ ਪਹਿਲਾਂ ਜੋ ਇਹ ਕਹਾਣੀ ਆ ਪਿੰਡਾਂ ਤੋਂ ਸਟਾਰਟ ਕਰੀਏ, ਜੋ ਵੀ ਗਲਤ ਉਹਦੇ ਪਰਖ ਕਰੀਏ। ਔਰ ਜੋ ਪੁਲਿਸ ਪ੍ਰਸ਼ਾਸਨ ਹੈ, ਸਭ ਤੋਂ ਪਹਿਲਾਂ ਜੋ ਆਪਣਾ ਡਾਕੂਮੈਂਟ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਵੈਰੀਫਾਈ ਕਰਾਵੇ, ਜਾਂ ਕੋਈ ਠੇਕੇਦਾਰ ਹੈ ਜਾਂ ਕੋਈ ਭੱਠੇ 'ਤੇ ਕੰਮ ਕਰਨਾ ਦਾ, ਉਹਨਾਂ ਦਾ ਪੂਰੇ ਡਾਕੂਮੈਂਟ ਹੈ ਜੋ ਬੈਕਗਰਾਉਂਡ ਉਹਦੀ ਥਾਣੇ ਵਿੱਚ ਪੂਰੀ ਵੈਰੀਫਾਈ ਕੀਤੀ ਜਾਵੇ, ਉਹ ਬੰਦਾ ਸਹੀ ਹੈ ਗਲਤ ਹੈ।
ਕਹਿੰਦੇ ਸਾਡੇ ਪੰਜਾਬੀ ਕਿਹੜਾ ਚੰਗੇ ਨੇ, ਕਹਿੰਦੇ ਇਹ ਵੀ ਤਾਂ ਕੰਪੀਟੀਸ਼ਨ ਖੇਡਦੇ ਇੱਕ ਦੂਜੇ ਨਾਲ। ਕਹਿੰਦੇ ਜੇ ਕੋਈ 1500 'ਚ ਕਮਰਾ ਦੇ ਰਿਹਾ, ਅਗਲਾ ਕਹਿੰਦਾ ਮੈਂ ਤਾਂ 1000 'ਚ ਹੀ ਦੇ ਦੂੰ, ਆ ਜੇ ਬਸ ਮੇਰੇ ਕੋਲ।
ਹਾਂਜੀ,
ਉਹਨਾਂ ਲਈ ਫਿਰ ਕੀ ਰੋਡ ਮੈਪ ਹੈ ਵੀ ਉਹਨਾਂ ਨੂੰ ਕੀ ਸਮਝਾਇਆ ਜਾਊਗਾ?
ਦੇਖੋ ਆਪਾਂ ਤਾਂ
ਕਿਉਂਕਿ ਮੇਨ ਤਾਂ ਪੰਚਾਇਤਾਂ ਇਕੱਠੀਆਂ ਹੋਈਆਂ ਨੇ ਇੱਥੇ, ਕਹਿੰਦੇ ਉਹ ਨਹੀਂ ਕਹਿ ਰਹੇ ਕਿ ਭਈਏ ਭਜਾਓ, ਪੰਜਾਬ ਬਚਾਓ।
ਨਹੀਂ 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 ਦੇਖੋ, ਜੋ ਪਿੰਡਾਂ ਸ਼ਹਿਰਾਂ ਦੇ ਅੰਦਰ ਅੱਜ ਸਾਡੇ ਜੋ ਪੰਜਾਬੀ ਵੀਰ ਹੈ, ਸਭ ਤੋਂ ਜ਼ਿਆਦਾ NRI ਵੀਰ ਹੈ, ਜੋ ਕਹਾਣੀ ਗਲਤ ਹੋਈ ਹੈ, ਇਹ ਇਕੱਲੇ ਜੱਟਾ ਜਿਵੇਂ ਦਾ ਲਿਆਉਣ ਗਲਤ ਨਹੀਂ ਹੋਈ ਇਹ, ਜਾਂ ਅਸੀਂ ਉਹਨੂੰ ਰਹਿਣ ਨੂੰ ਇੱਕ ਜਗ੍ਹਾ ਦਿੱਤੀ ਹੈ ਤਾਂ ਅੱਜ ਉਹ ਕੋਠੀਆਂ ਪਗੜੀਆਂ ਤੱਕ ਪੈ ਗਏ ਆ। ਤੇ ਆਪਾਂ ਇਹ ਕਹਿੰਦੇ ਆ ਜੋ ਸਭ ਤੋਂ ਵੱਧ ਜੋ ਸਾਡੇ NRI ਵੀਰ ਹੈ, ਉਹ ਆਪਣੀਆਂ ਜ਼ਿਆਦਾ ਪੈਸੇ ਕਮਾਉਣ ਦੀ ਖਾਤਰ ਉਹਨਾਂ ਪਿੰਡਾਂ ਵਿੱਚ ਜੋ ਜ਼ਮੀਨਾਂ ਸੀਗੀਆਂ, ਉਹਨਾਂ ਬੜੀ ਬੜੀਆਂ ਕੋਠੀਆਂ ਬਣਾ ਕੇ ਜੋ ਮੋਟਰਾਂ ਸੀਗੀਆਂ, ਖੇਤ ਸੀਗੇ, ਉਹ ਉਹਨਾਂ ਦੇ ਹਵਾਲੇ ਕਰ ਗਏ। ਜੇ ਆਪਣਾ ਪਰਿਵਾਰ ਤਾਂ ਸਾਰਾ ਬਾਹਰ ਚਲਾ ਗਿਆ, ਉਹ ਆਪਣਾ ਜੋ ਸਾਰਾ ਘਰਾਣਾ ਉਹਨਾਂ ਇਹਨਾਂ ਦੇ ਹਵਾਲੇ ਕਰ ਗਿਆ। ਉਹ ਕਰਕੇ ਗਏ ਤੇ ਸਾਡੀ ਜ਼ਮੀਨਾਂ ਕੋਈ ਰੱਖਿਆ ਕਰੂੰ, ਇਹ ਰੱਖਿਆ ਕਰਦੇ ਕਰਦੇ ਉਹ ਜਿਵੇਂ ਮਾਲਕ ਬਣ ਕੇ ਬਹਿ ਗਏ, ਮਾਲਕ ਬਣ ਕੇ ਅੱਜ ਉਹ ਜਿਹੜੀ ਪੰਜਾਬ ਦੀ ਜ਼ਮੀਨ ਆ ਉਹਨਾਂ ਹਵਾਲੇ ਚਲੀ ਗਈ ਆ। ਇਸ ਕਰਕੇ ਇਹਨਾਂ ਨੇ ਉਹ ਕਰਦੇ ਕਰਦੇ ਇਹਨਾਂ ਪਿੰਡਾਂ ਵਿੱਚ ਰਹਿ ਕੇ ਉਹ ਬਿਲਕੁਲ ਵਿਚਰ ਗਏ ਆ। ਉਹ ਆਪਣੇ ਆਧਾਰ ਕਾਰਡ ਸ਼ਨਾਖਤ ਕਰਕੇ ਇਹਨਾਂ ਨੇ ਆਪਣੀ ਜ਼ਮੀਨਾਂ ਸ਼ੁਰੂ ਕਰਤੀ।
ਬਿਲਕੁਲ। ਮੈਂ ਤੁਹਾਡੇ ਤੋਂ ਅਖੀਰਲਾ ਸਵਾਲ ਲਵਾਂਗਾ, ਤੁਹਾਡੇ ਪਿੰਡ 'ਚ ਹੁਣ ਮਤਾ ਕੀ ਪਾਸ ਕੀਤਾ ਜਾਏਗਾ? ਕਿਉਂਕਿ ਪ੍ਰਸ਼ਾਸਨ ਵੀ ਕਹਿੰਦਾ ਕਿ ਵੀ ਅਸੀਂ ਪੰਜਾਬ ਭਈਏ ਭਜਾਉਣੇ ਨਹੀਂ ਹੈਗੇ, ਵੀ ਅਸੀਂ ਜਿਹੜਾ ਕੋਈ ਇਹੋ ਜਿਹੀ ਗੱਲ ਕਰੇਗਾ ਉਹ ਤੇ ਪਰਚਾ ਕਰਾਂਗੇ।
ਹਾਂਜੀ, ਬਿਲਕੁਲ
ਤੁਹਾਡਾ ਕੀ ਰੋਡ ਮੈਪ ਹੈ? ਪੰਚਾਇਤ ਨੇ ਮਤਾ ਕਿਵੇਂ ਦਾ ਪਾਸ ਕਰਨਾ ਕਿ ਵੀ ਕੀ ਰੋਡ ਮੈਪ ਹੋਊਗਾ ਤੇ ਕੀ ਪਲਾਨ ਹੋਊਗਾ?
ਅਸੀਂ ਤਾਂ ਰੋਡ ਮੈਪ ਇਹੀ ਤਿਆਰ ਕਰਾਂਗੇ, ਜੋ ਵੀ ਸਾਡੇ ਮੇਰੇ ਨਗਰ ਦੇ ਅੰਦਰ ਕੋਈ NR ਵੀਰ ਉਹਨਾਂ ਨੇ ਰਹਿਣ ਨੂੰ ਕੁਛ ਦਿੱਤੀ ਹੋਆ, ਆਪਾਂ ਉਹਨਾਂ ਨੂੰ ਬਿਲਕੁਲ ਰਹਿਣ ਦੀ ਨਹੀਂ ਕੁਛ ਦਿੱਤਾ। ਜਿਸ ਨੇ ਵੀ ਰਹਿਣਾ ਆਪਣਾ ਟੈਂਪਰੇਰੀ ਰਵੇ, ਕੋਈ ਪਰਮਨੈਂਟ ਸਥਾਈ ਮੇਰੇ ਪਾਸ ਕੋਈ ਰੂਮ ਨਹੀਂ ਹੈ, ਨਾ ਹੀ ਮੇਰੇ ਵਿੱਚ ਟੈਂਪਰੇਰੀ ਆਪਣਾ ਪਰਮਨੈਂਟ ਕੋਈ ਮੇਰੇ ਪਿੰਡ ਵਿੱਚ ਕੋਈ ਘਰ ਹੈ। ਜਿਹੜੇ ਵਿੱਚ ਬੈਠੇ ਵੀ ਉਹਨਾਂ ਨੂੰ ਮੈਂ ਉੱਥੋਂ ਆਪਣਾ ਬਾਈ ਇੱਜ਼ਤ ਆਪਣੇ ਜਿੱਥੇ ਵੀ ਆਪਣਾ ਕੰਮ ਕਰੂੰਗੇ ਤਾਂ ਉਹਨਾਂ ਦਾ ਆਪਣਾ ਸ਼ਨਾਖਤੀ ਕਾਰਡ ਲੱਗੇ, ਵੈਰੀਫਿਕੇਸ਼ਨ ਕਰਾ ਕੇ ਉੱਥੇ ਰਵੇ।
ਬਿਲਕੁਲ।
ਹਾਂਜੀ,
ਤਾਂ ਸਰਪੰਚ ਸਾਹਿਬ ਨੇ ਮੋਹਰਾਂ ਦੇ, ਤੁਹਾਡਾ ਕੀ ਨਾਮ ਸੀਗਾ ਜੀ?
ਮੇਰਾ ਪਰਮਜੀਤ ਸਿੰਘ।
ਪਰਮਜੀਤ ਸਿੰਘ ਨੇ। ਤੇ ਇਹਨਾਂ ਨੇ ਦੱਸਿਆ ਕਿ ਵੀ ਨਾ ਤਾਂ ਮੈਂ ਹੁਣ ਤੱਕ ਕੋਈ ਵੋਟ ਬਣਾਈ ਕਿਸੇ ਦੀ, ਨਾ ਆਧਾਰ ਕਾਰਡ ਤੇ ਸਾਈਨ ਕੀਤਾ। ਜੇ ਕੋਈ ਹੁਣ ਰਹਿ ਰਿਹਾ ਪਿੰਡ 'ਚ, ਸਾਡੀ ਕਈ ਮਤੇ ਜਿਹੜੇ ਪਾਸ ਕੀਤੇ ਜਾਣਗੇ, ਉਹ ਸਖਤੀ ਇਸ ਤਰ੍ਹਾਂ ਦੀ ਹੋਏਗੀ ਕਿ ਵੀ ਜਿਹੜਾ ਬੰਦਾ ਲਿਆ ਰਿਹਾ, ਰੱਖ ਰਿਹਾ, ਉਹ ਵੈਰੀਫਿਕੇਸ਼ਨ ਕਰਾਏ, ਪੁਲਿਸ ਕੋਲ ਜਾਏ ਕਿ ਫਲਾਣਾ ਬੰਦਾ ਆਇਆ, ਇਹ ਕੰਮ ਕਰ ਰਿਹਾ, ਉਹ ਚੀਜ਼ਾਂ ਨੇ। ਤਾਂ ਬਾਈ ਸਾਡੇ ਨਾਲ ਨੇ ਤੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨੇਮ ਕੀ ਹੈ ਤੁਹਾਡਾ ਜੀ?
ਮੈਂ ਸੁਖਜਿੰਦਰ ਸਿੰਘ।
ਸੁਖਜਿੰਦਰ ਸਿੰਘ ਜੀ। ਪਹਿਲਾਂ ਤਾਂ ਅੱਜ ਦਾ ਰੋਡ ਮੈਪ ਕੀ ਹੈ? ਜਿਵੇਂ ਤੁਸੀਂ ਇਕੱਠ ਕੀਤਾ, ਅਸੀਂ ਦੇਖ ਰਹੇ ਹਾਂ ਕਿ ਵੀ ਪੰਜਾਬੀ ਵੀ ਬੈਠੇ ਹੋਏ ਨੇ, ਪਰ ਜਿਹੜੇ ਮੰਡੀ ਦੇ ਵਿੱਚ ਪ੍ਰਵਾਸੀ ਕੰਮ ਕਰ ਰਹੇ ਆ ਉਹ ਵੀ ਖੜ ਕੇ ਸੁਣ ਰਹੇ ਆ। ਇਹਨਾਂ ਨੂੰ ਮੈਂ ਗੱਲ ਕੀਤੀ ਹੈ, ਕਹਿੰਦੇ ਕਿ ਅਸੀਂ ਤਾਂ ਪੱਕੇ ਇੱਥੋਂ ਦੇ ਆ, 20-20 25-25 ਸਾਲ ਹੋ ਗਏ ਪਿੱਛੇ ਬੈਠੇ ਆ। ਤੁਸੀਂ ਇਹ ਦੋਨਾਂ ਤਸਵੀਰਾਂ ਨੂੰ ਕਿਵੇਂ ਦੇਖ ਰਹੇ ਹੋ, ਕਿਵੇਂ ਡਿਵਾਈਡ ਕਰ ਰਹੇ ਹੋ ਤੇ ਪ੍ਰੋਗਰਾਮ ਦਾ ਜਿਹੜਾ ਤੁਹਾਡਾ ਮਕਸਦ ਹੈ ਉਹ ਕੀ ਹੈ?
ਦੇਖੋ, ਪਹਿਲਾਂ ਤਾਂ ਜਿਹੜੀ 11 ਤਰੀਕ ਵਾਲੀ ਘਟਨਾ ਆ, ਸਾਰਾ ਜਿਹੜਾ ਇਹ ਚਿੰਜੜੀ ਉਹਨੇ ਛੇੜੀ ਹੈ ਨਾ, ਬਹੁਤ ਮਾੜੀ ਘਟਨਾ ਵਾਪਰੀ। ਜਦੋਂ ਕੋਈ ਇੱਦਾਂ ਦੀ ਵੱਡੀ ਘਟਨਾ ਵਾਪਰਦੀ ਹੈ ਤਾਂ ਇਹ ਪੱਕਾ ਆ ਕਿ ਉਹ ਸਭ ਜਿਹੜਾ ਕਲਚਰ ਦੇ ਲੋਕ ਆ ਜਿਨ੍ਹਾਂ ਨਾਲ ਘਟਨਾ ਵਾਪਰੀ, ਉਹ ਅਗਰੈਸਿਵ ਹੋ ਜਾਂਦੇ ਆ, ਇਹ ਪੱਕਾ ਆ। ਤਾਂ ਇਹਦੇ ਮੱਦੇਨਜ਼ਰ ਹੁਸ਼ਿਆਰਪੁਰ ਦੇ ਵਿੱਚ, ਜਲੰਧਰ ਦੇ ਵਿੱਚ, ਪਿੰਡਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰੌਲਾ ਪੈ ਰਿਹਾ ਕਿ ਪ੍ਰਵਾਸੀਆਂ ਨੂੰ ਕੱਢੋ। ਇਹਨਾਂ ਦੀ ਜਿਹੜੀ ਨਸਲ ਹੀ ਆ, ਨਸਲ ਦੇ ਸਵਾਲ ਉੱਠਣ ਲੱਗ ਗਿਆ, ਇਹ ਦਰਿੰਦੇ ਆ। ਬਟ ਇੱਦਾਂ ਹੈ ਵੀ ਆ, ਨਸਲ ਦਾ ਫਰਕ ਹੁੰਦਾ ਆ, ਪਰ ਇੱਦਾਂ ਹੈ ਵੀ ਨਹੀਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਪੰਜਾਬੀ ਵੀ ਇੱਕੋ ਜਿਹੇ ਹੈ ਨਹੀਂ। ਸਾਡਾ ਜਿਹੜਾ ਮਕਸਦ ਹੈ ਇਹ ਪ੍ਰੋਗਰਾਮ ਕਰਨੇ ਦਾ, ਉਹ ਇਹ ਆ ਕਿ ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰ ਦੀਆਂ ਬਣਦੀਆਂ ਸੀਗੀਆਂ, ਜਿਹੜੀਆਂ ਨੀਤੀਆਂ ਸਰਕਾਰ ਨੂੰ ਲਾਗੂ ਕਰਨੀਆਂ ਚਾਹੀਦੀਆਂ ਸੀਗੀਆਂ ਪ੍ਰਵਾਸੀਆਂ ਦੇ ਹਿਸਾਬ ਨਾਲ, ਉਹਨਾਂ ਨੇ ਕੀਤੀਆਂ ਨਹੀਂ, ਉਹਦਾ ਅਸਰ ਹੋ ਰਿਹਾ ਬਾਕੀ ਸਾਰੇ ਕਿਤੇ। ਜਿਹਦਾ ਦਿਲ ਕਰਦਾ ਉਹ ਆਪਣਾ ਇੱਕ ਮੋਟਰ ਤੇ ਰਹਿ ਕੇ ਆਪਣਾ ਵੋਟਰ ਕਾਰਡ ਬਣਾ ਲੈਂਦਾ, ਉਹ ਪਿੰਡ ਦੇ ਵਿੱਚ ਵੋਟ ਪਾਉਣ ਲੱਗ ਪੈਂਦਾ, ਆਧਾਰ ਕਾਰਡ ਬਣ ਗਿਆ, ਉਹ ਰਾਸ਼ਨ ਲੈ ਰਿਹਾ, ਉਹ ਵੋਟਾਂ ਪਾ ਰਿਹਾ, ਕੋਈ ਵੈਰੀਫਿਕੇਸ਼ਨ ਨਹੀਂ, ਹੋਰ ਕੋਈ ਵੈਰੀਫਿਕੇਸ਼ਨ ਨਹੀਂ, ਉਹਦੀ ਪਿੱਛਿਓਂ ਕੋਈ ਵੈਰੀਫਿਕੇਸ਼ਨ ਨਹੀਂ ਵੀ ਉਹਦਾ ਕ੍ਰਿਮੀਨਲ ਰਿਕਾਰਡ ਕਿਹੋ ਜਿਹਾ ਆ। ਇਹ ਕੰਮ ਕਿਹਦਾ ਆ? ਇਹ ਲੋਕਾਂ ਦਾ ਕੰਮ ਹੈ ਕਿ ਸਰਕਾਰ ਦਾ ਕੰਮ ਹੈ?
ਇਹ ਪ੍ਰਸ਼ਾਸਨ ਦੀ ਅਣਗਹਿਲੀ ਹੋਈ, ਜਿਹੜੇ ਅਧਿਕਾਰੀ ਬੈਠੇ ਹੋਏ ਨੇ ਜਾਂ ਜਿਹਦੀ ਵੋਟ ਬਣਾ ਕੇ ਦੇ ਰਿਹਾ ਉਹਦੀ ਅਣਗਹਿਲੀ ਹੈ ਕਿ ਵੀ ਉਹ ਕਰ ਨਹੀਂ ਰਹੇ।
ਪ੍ਰਸ਼ਾਸਨ ਕਿੱਥੋਂ ਚੱਲਦਾ? ਪ੍ਰਸ਼ਾਸਨ ਸਰਕਾਰ ਦੀਆਂ ਨੀਤੀਆਂ ਤੋਂ ਚੱਲਦਾ। ਪ੍ਰਸ਼ਾਸਨ ਤਾਂ ਉਹਨੂੰ ਇੰਪਲੀਮੈਂਟ ਕਰਦਾ ਸਰਕਾਰ ਦੀਆਂ ਨੀਤੀਆਂ ਨੂੰ। ਸਰਕਾਰ ਦੀਆਂ ਨੀਤੀਆਂ ਨਹੀਂ ਠੀਕ ਹੈਗੀਆਂ। ਤੁਸੀਂ ਇਹ ਦੇਖੋ ਕਿ ਇਹਨਾਂ ਦਾ ਵੋਟ ਬਣਨੇ ਪਿੱਛੇ ਆਉਣ ਵਾਲੇ, ਤੁਸੀਂ 27 'ਚ ਦੇਖ ਲਿਓ, ਇਹ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰਨਗੇ। ਦੂਜੀ ਨਸਲ ਦੇ ਲੋਕ, ਦੂਜੇ ਇਲਾਕੇ ਦੇ ਲੋਕਾਂ ਨੂੰ ਇੱਥੇ ਦੀ ਸਿਆਸਤ ਦਾ ਕੀ ਪਤਾ ਕਿ ਇੱਥੇ ਕਿਹੋ ਜਿਹੀ ਸਿਆਸਤ ਹੋਣੀ ਚਾਹੀਦੀ, ਉਹਨਾਂ ਨੂੰ ਨਹੀਂ ਪਤਾ। ਉਹ ਤਾਂ ਚੰਦ ਪੈਸਿਆਂ ਪਿੱਛੇ ਕਿਸੇ ਛੋਟੇ ਕਾਰਨਾਂ ਕਰਕੇ ਵਿਕ ਜਾਣਗੇ ਤੇ ਵਿਕਦੇ ਆ।
ਬਿਲਕੁਲ। ਅੱਛਾ, ਜਿਵੇਂ ਇਹ ਚੀਜ਼ਾਂ ਹੋਈਆਂ ਉਹਨਾਂ, ਮੈਂ ਤੁਹਾਨੂੰ ਕਿਹਾ ਸੀ ਇੱਧਰ ਵੀ ਪ੍ਰਵਾਸੀ ਖੜੇ ਸੁਣ ਰਹੇ ਆ ਤੁਹਾਡਾ ਪ੍ਰੋਗਰਾਮ, ਤੇ ਉੱਧਰ ਪੰਜਾਬੀ ਜਿਹੜੇ ਆਪਣਾ ਭਾਸ਼ਣ ਦੇ ਰਹੇ ਆ, ਸਾਰੇ ਦੱਸ ਰਹੇ ਆ ਕਿ ਵੀ ਅਸੀਂ ਇਹਨਾਂ ਨੂੰ ਭਜਾਉਣਾ ਨਹੀਂ, ਅਸੀਂ ਇਹਨਾਂ ਤੋਂ ਕੰਮ ਵੀ ਲੈਣੇ ਆ। ਇਹ ਕੀ ਸੋਚਦੇ ਹੋਣਗੇ, ਕੀ ਸਮਝਦੇ ਹੋਣਗੇ ਕਿ ਵੀ ਸਾਨੂੰ ਮਾਰਨ ਤੇ ਪਹੁੰਚ ਗਏ ਸਾਰੇ?
ਦੇਖੋ, ਪੰਜਾਬ ਦੇ ਵਿੱਚ ਜਿਹੜੀ ਸਿੱਖੀ ਦੀ ਪੌਲ ਹੈ ਨਾ, ਉਹ ਇਹ ਸਾਬਤ ਕਰਦੀ ਹੈ ਕਿ ਪੰਜਾਬ ਕੋਈ ਦਰਿੰਦਾ ਨਹੀਂ ਹੈਗਾ। ਇਹਨਾਂ ਦੇ ਕੁਝ ਬੰਦਿਆਂ ਨੇ ਘਟਨਾ ਹੋਈਆਂ ਵੱਡੀਆਂ, ਹੁਣ ਵੀ ਹੋ ਰਹੀਆਂ। ਲੁਧਿਆਣੇ 'ਚ ਲਗਭਗ ਇੱਕ ਰੇਪ ਲਗਭਗ ਰੋਜ਼ ਹੋ ਰਿਹਾ, ਉਹ ਚਾਹੇ ਇੰਟਰ ਪ੍ਰਵਾਸੀ ਹੋ ਰਿਹਾ ਹੋਵੇ, ਬਟ ਹੋ ਰਿਹਾ। ਬਟ ਪੰਜਾਬੀ ਇੱਦਾਂ ਨਹੀਂ ਹੈ। ਪੰਜਾਬੀ ਕਿਸੇ ਦਾ ਘਰ ਉਜਾੜ ਕੇ ਆਪ ਵਸਣੇ ਵਾਲੇ ਨਹੀਂ ਆ, ਪਹਿਲੀ ਗੱਲ। ਹਾਂ, 100 ਦੇ ਵਿੱਚੋਂ 10 ਬੰਦੇ ਅਗਰੈਸਿਵ ਹੁੰਦੇ ਹੀ ਆ, ਹਰ ਨਸਲਾਂ 'ਚ ਹੁੰਦੇ ਆ, ਬਟ ਸਭ ਤੋਂ ਜਿਹੜੇ ਸ਼ਾਂਤਮਈ ਲੋਕ ਹੈ ਉਹ ਆਪਣੇ ਪੰਜਾਬੀ ਹੈ। ਜਿਹੜੀ ਆਪਾਂ ਗੱਲ ਕਰਦੇ ਵੀ ਕੰਮ ਕਰਦੇ ਆ, ਆਪਾਂ ਇਹਨਾਂ ਨੂੰ ਭਜਾਈਏ, ਦੂਜੇ ਪਾਸੇ ਆਪਾਂ ਇਹਨਾਂ ਦੇ ਵਿਰੋਧ ਵਿੱਚ ਪ੍ਰੋਗਰਾਮ ਰੱਖਿਆ ਹੋਇਆ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਇਹਨਾਂ ਨੂੰ ਡਾਂਗਾ ਲੈ ਕੇ ਕੁੱਟਣ ਲੱਗ ਜਾਈਏ। ਇੱਦਾਂ ਨਹੀਂ ਹੋਣਾ। ਸਾਨੂੰ ਦੋ ਤਰੀਕੇ ਵਰਤਣੇ ਪੈਣੇ ਆ। ਇੱਕ, ਆਪਾਂ ਸਰਕਾਰ ਤੇ ਲੋਕ ਲਹਿਰ ਰਾਹੀਂ ਇੱਕ ਪ੍ਰੈਸ਼ਰ ਬਣਾਈਏ ਕਿ ਉਹ ਆਪਣੀਆਂ ਨੀਤੀਆਂ ਬਦਲਣ, ਕੋਈ ਵੀ ਪ੍ਰਵਾਸੀ ਪੰਜਾਬ 'ਚ ਆ ਕੇ ਜ਼ਮੀਨ ਨਾ ਖਰੀਦ ਸਕਦਾ ਹੋਵੇ, ਉਹਨਾਂ ਦੇ ਕੰਮਾਂ ਤੇ ਨਿਗਰਾਨੀ ਰੱਖਣੀ ਚਾਹੀਦੀ ਆ। ਇਹਦੇ ਨਾਲ ਜਿਹੜਾ ਪੰਜਾਬ ਦਾ ਬਿਜ਼ਨਸ ਪ੍ਰਭਾਵਿਤ ਹੋ ਰਿਹਾ, ਆਮ ਲੋਕਾਂ ਦਾ ਬਿਜ਼ਨਸ, ਜਿੱਦਾਂ ਰੇਹੜੀਆਂ ਵਾਲੇ, ਸਬਜ਼ੀਆਂ ਵਾਲੇ, ਦੁਕਾਨਾਂ ਵਾਲਿਆਂ ਦਾ ਬਿਜ਼ਨਸ ਪ੍ਰਭਾਵਿਤ ਹੋ ਰਿਹਾ, ਉਹਦੇ ਤੇ ਨਜ਼ਰ ਰੱਖਣੀ ਚਾਹੀਦੀ ਹੈ, ਕੋਈ ਪਾਲਿਸੀਆਂ ਬਣਨੀਆਂ ਚਾਹੀਦੀਆਂ ਆ, ਹਨਾ। ਤੇ ਇਹ ਗੱਲ ਪੱਕੀ ਆ ਕਿ ਪੰਜਾਬ ਦੇ ਵਿੱਚ ਬਿਲਕੁਲ ਥੋੜ੍ਹੇ ਜਿਹੇ ਬੰਦੇ ਹੈਗੇ ਆ ਜਿਹੜੇ ਅਗਰੈਸਿਵ ਆ, ਉਹਨਾਂ ਦਾ ਹੋਣਾ ਬਣਦਾ ਵੀ ਆ, ਬਟ ਜ਼ਿਆਦਾਤਰ ਲੋਕ ਇਹੀ ਕਹਿੰਦੇ ਆ ਕਿ ਨੀਤੀਆਂ ਸਹੀ ਹੋਣ, ਇਹ ਆਣ, ਕੰਮ ਕਰਨ ਤੇ ਜਾਣ, ਨਾ ਕਿ ਇਹਨਾਂ ਨੂੰ ਵੱਢ ਟੁੱਕ ਵਾਲਾ ਕੰਮ ਆਪਣੇ ਕੋਲ ਹੈ ਨਹੀਂ।
ਕਈ ਲੋਕਾਂ ਦੇ ਇਹ ਵੀ ਸਵਾਲ ਨੇ ਕਿ ਸਾਡੇ ਪੰਜਾਬੀ ਕਿਹੜਾ ਕੰਮ ਕਰਦੇ ਆ, ਕਹਿੰਦੇ ਛੱਡ ਹੀ ਗਏ, ਕਹਿੰਦੇ ਨਾ ਤਾਂ ਕੋਈ ਝੋਨਾ ਲਾਉਂਦਾ, ਨਾ ਕੋਈ ਕਿਤੇ ਕੋਈ ਦਿਹਾੜੀ ਜਾਂਦਾ, ਕਹਿੰਦੇ ਇਹ ਕਰਦੇ ਆ ਤੇ ਇਹਨਾਂ ਦੇ ਵੀ ਗਲ ਪੈਂਦੇ ਆ ਆ ਕੇ, ਕਹਿੰਦੇ ਸਾਡੇ ਪੰਜਾਬੀ ਫਿਰ ਕਰਨ ਕੰਮ, ਕਹਿੰਦੇ ਬਾਹਰ ਕਿਉਂ ਭੱਜ ਰਹੇ ਆ, ਕਹਿੰਦੇ ਇਸ ਤਰ੍ਹਾਂ ਵੀ ਸਵਾਲ ਹੋ ਰਿਹਾ ਕਈ।
ਦੇਖੋ, ਕੋਈ ਵੀ ਜਿਹੜੀ ਬਿਮਾਰੀ ਆ ਨਾ, ਉਹ ਇੱਕ ਵਾਰ ਤਾਂ ਆ ਨਹੀਂ ਗਈ, ਉਹ ਬਿਲਕੁਲ ਥੋੜ੍ਹੀ ਥੋੜ੍ਹੀ ਕਰਕੇ ਆਈ ਹੈ ਨਾ। ਜਦੋਂ ਪ੍ਰਵਾਸੀ ਤੇ ਪ੍ਰਵਾਸ ਦੇ ਵਿੱਚ ਫਰਕ ਆ। ਇੱਕ ਬੰਦਾ ਦੂਜੀ ਸਟੇਟ ਤੋਂ ਕੰਮ ਕਰਨ ਆਇਆ, ਉਹ ਪ੍ਰਵਾਸੀ ਹੈ, ਪਰ ਉਹ ਪੱਕਾ ਕਿਤੇ ਵਸ ਗਿਆ, ਉਹ ਪ੍ਰਵਾਸ ਹੈ। ਪ੍ਰਵਾਸ ਆਪਣੇ ਬੰਦਿਆਂ ਨੇ ਵੀ ਕੀਤਾ, ਬਾਹਰ ਮੁਲਕਾਂ ਦੇ ਵਿੱਚ ਬਹੁਤ ਚਲ ਗਏ, ਜਿੱਥੋਂ ਇਹ ਸਮੱਸਿਆ ਸ਼ੁਰੂ ਹੋਈ, ਹਨਾ। ਆਪਣੇ ਬੰਦੇ ਗਏ, ਹਮ ਦੋ ਹਮਾਰੇ ਦੋ ਵਾਲੀ ਪਾਲਿਸੀ ਨੇ ਘਰਾਂ 'ਚ ਬੰਦੇ ਘਟਾ ਦਿੱਤੇ, ਕਾਮੇ ਘਟਾ ਦਿੱਤੇ, ਪ੍ਰਵਾਸੀ ਆਉਣਾ ਸ਼ੁਰੂ ਹੋਇਆ, ਝੋਨਾ ਲਵਾਈ ਕਰਨੀ, ਚਲੇ ਜਾਣਾ, ਵੱਢਣ ਵੇਲੇ ਫੇਰ ਆ ਜਾਣਾ, ਵੱਢ ਕੇ ਫੇਰ ਚੱਲ ਜਾਣਾ। ਪਹਿਲਾਂ ਇਦਾਂ ਸੀਗਾ। ਪਰ ਆਪਣੇ ਬੰਦਿਆਂ ਦੀ ਵੀ ਘਾਟ ਹੈ ਕਿ ਬਦਾਵਾ ਦੇ ਕੇ ਪਹਿਲਾਂ ਦੂਜੇ ਮੁਲਕਾਂ 'ਚ ਗਏ ਆ, ਤਾਂ ਹੀ ਕੋਈ ਤੁਹਾਡੇ ਘਰ ਹੋਰ ਆਏ ਨਾ। ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਸਾਰੀਆਂ ਹੈ, ਇਹ ਸਾਰੀਆਂ ਨੂੰ ਮਤਲਬ ਇੱਕ ਨੂੰ ਹੱਲ ਕਰਾਂਗੇ ਤਾਂ ਨਹੀਂ ਹੋਣੀ, ਸਾਰੀਆਂ ਨੂੰ ਤਰੀਕੇਬੱਧ ਹੱਲ ਕਰਾਂਗੇ ਤਾਂ ਹੋਣਗੀਆਂ।
ਬਿਲਕੁਲ, ਹੁਣ ਕੋਈ ਸਖਤੀ ਨਹੀਂ ਕਰਨੀ। ਜਿਸ ਤਰੀਕੇ ਨਾਲ ਅਸੀਂ ਵੀਡੀਓ ਦੇਖ ਰਹੇ ਹਾਂ, ਕੋਈ ਰੇਹੜੀਆਂ ਚਕਵਾ ਰਿਹਾ, ਕੋਈ ਇਸ ਤਰੀਕੇ ਨਾਲ। ਬਠਿੰਡਾ ਪੁਲਿਸ ਨੇ ਬਿਆਨ ਵੀ ਜਾਰੀ ਕਰ ਦਿੱਤਾ ਸੀ, ਜੇ ਕੋਈ ਧਮਕਾਊਗਾ, ਇਸ ਤਰ੍ਹਾਂ ਕਰੂਗਾ, ਉਹਦੇ ਉੱਤੇ ਅਸੀਂ ਪਰਚਾ ਕਰਾਂਗੇ। ਬਲਾਚੌਰ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੋਏਗੀ, ਪਿਆਰ ਦੇ ਨਾਲ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਚੱਲਿਆ ਜਾਏਗਾ।
ਦੇਖੋ, ਹੱਲਾ ਗੁੱਲਾ ਹੁੰਦਾ ਇੱਕ ਦਿਨ ਦਾ, ਵੱਧ ਤੋਂ ਵੱਧ 2 ਦਿਨ ਦਾ।
ਆਪਣੇ ਪੰਜਾਬੀਆਂ 'ਚ ਇਹ ਕਮੀ ਆ ਕਿ ਇਹਨਾਂ ਦਾ 5 ਦਿਨਾਂ ਬਾਅਦ ਮਸਲਾ ਬਦਲ ਜਾਂਦਾ।
ਨਵਾਂ ਆ ਜਾਊਗਾ ਮੁੱਦਾ ਆਉਣ ਵਾਲੇ ਟਾਈਮ।
ਇਹ ਨਹੀਂ ਛੱਡ ਦੇਣਾ ਇਹ ਵੀ, ਪਰ ਇੱਕ ਵਿਸ਼ੇ ਤੇ ਇੱਕ ਸਮੱਸਿਆ ਤੇ ਲਗਾਤਾਰ ਕੰਮ ਕਰਨ ਵਾਲੇ ਬੰਦੇ ਨਹੀਂ ਆ। ਇਸੇ ਕਰਕੇ ਆਪਾਂ ਡਾਂਗ ਸੋਟੇ ਵਾਲੇ ਬੰਦੇ ਨਹੀਂ ਆ। ਆਪਾਂ ਇਕੱਲਾ ਬਲਾਚੌਰ 'ਚ ਨਹੀਂ ਕੀਤਾ, ਪਰਸੋਂ ਨੂੰ ਜਾਂ ਕੱਲ੍ਹ ਆਪਾਂ ਰੋਪੜ ਕਰ ਰਹੇ ਆ। ਅਸੀਂ ਜਿੰਨੇ ਕੁ ਬੰਦੇ ਆ, ਅਸੀਂ ਇਹ ਪੱਕਾ ਧਾਰ ਲਿਆ ਕਿ ਆਪਾਂ ਇਹਨੂੰ ਪੰਜਾਬ ਲੈਵਲ ਤੇ ਵੱਡੇ ਪੱਧਰ ਤੇ ਇੱਕ ਲੋਕ ਲਹਿਰ ਬਣਾਈਏ ਕਿ ਸਰਕਾਰ ਤੇ ਇਸ ਚੀਜ਼ ਦਾ ਦਬਾਅ ਬਣੇ ਤੇ ਲੋਕ ਪਿੰਡਾਂ ਦੇ ਵਿੱਚ ਪੰਚਾਇਤਾਂ ਆਪਣੇ ਆਪ ਇੰਨਾ ਜਾਗਰੂਕ ਹੋਣ, ਐਦਾਂ ਦੇ ਮਤੇ ਪਾਣ ਕਿ ਇਹਨਾਂ ਦੇ ਪੈਰਾਂ ਥੱਲੇ ਥੋੜ੍ਹਾ ਥੋੜ੍ਹਾ ਸੇਕ ਜ਼ਰੂਰ ਲੱਗੇ।
ਬਿਲਕੁਲ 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 ਠੀਕ ਹੈ। ਤਾਂ ਬਈ ਸੁਖਜਿੰਦਰ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ ਤਾਂ ਬਈ ਨੇ ਵਿਚਾਰ ਰੱਖੇ ਨੇ। ਪਰ ਇਸ ਪਾਸੇ ਨੂੰ ਜਿਹੜੀ ਆ ਤਸਵੀਰ ਦੇਖੋਗੇ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਸੀ ਕਿ ਇਹ ਕਹਿ ਰਹੇ ਕਿ ਵੀ ਅਸੀਂ ਇੱਥੇ ਹੀ ਰਹਿੰਦੇ ਆ, ਇੱਥੇ ਹੀ ਕੰਮ ਕਰਦੇ ਆ। ਇਹਨਾਂ ਦਾ ਇਹ ਵੀ ਕਹਿਣਾ ਕਿ ਵੀ ਅਸੀਂ ਕਿਸੇ ਨੂੰ ਭਜਾਣਾ ਨਹੀਂ, ਕੱਢਣਾ ਨਹੀਂ, ਅਸੀਂ ਕੰਮ ਇਹਨਾਂ ਤੋਂ ਵੀ ਲੈਣੇ ਨੇ। ਜੇ ਕੋਈ ਕ੍ਰਾਈਮ ਕਰਦਾ, ਕੰਮ ਪੁਲਿਸ ਦਾ, ਵੈਰੀਫਿਕੇਸ਼ਨ ਕਰੇ। कहाँ के रहने वाले हो जी?
यूपी।
यूपी। पंजाब ही रहने हो?
हाँ जी।
इधर ही रहते हो बलाचौर? कितना टाइम हो गया?
4-5 साल हो गए चले, 2-3 महीने के लिए आते हैं फिर चले जाते हैं।
फिर चल जाने हो। आपके यहाँ पक्के भी रहते हैं, मकान मकून में आपके?
नहीं, हमारे क्षेत्र का कोई आदमी नहीं।
ऐसा नहीं है। ये जो क्राइम करते हैं, कहते प्रवासी जो यूपी से आते हैं वो करके भाग जाते हैं, वो लोग कौन है, क्यों करते हैं वो ऐसा? आप तो काम करने आए हो, जो ऐसे लोग हैं वो उनको समझाते क्यों नहीं उधर?
अब बाबू जी, एक बंदा अपने घर को नहीं संभाल सकता तो दूसरों को क्या समझाएगा? अपना घर हमारे बच्चे
नहीं, आपका नहीं सोचते कभी कोई क्राइम करता है कि भी आपका सोच ले, जो बाकी लोग रह रहे हैं उनका सोच ले कि भी पंजाब में ऐसा क्यों कर रहे हैं?
नहीं, जो भी कर रहे हैं वो तो गलत है। मानो हम अभी हमारा बच्चा हो तो हमारे साथ कोई करे हमें भी बुरा लगेगा, तो इसी तरीक़ा से अगर दूसरे की पीड़ा हरेगा आदमी, दूसरे की पीड़ा को समझेगा तो ये काम नहीं करेगा।
बिल्कुल।
क्या समझे, जो दूसरे की पीड़ा नहीं समझता।
गलती है।
गलत है।
आप कैसे देखते हो, क्योंकि पंजाब में कहते लगातार जो बाहर से यूपी से आते हैं और कथाओं से आते हैं वो क्राइम कर रहे हैं लगातार। आपने कभी देखा इधर कि कोई ऐसे कोई कर रहा है?
कोई नहीं कर रहा।
कोई नहीं कर रहा। बलाचौर में ठीक है।
बलाचौर में बढ़िया है।
आपकी यहीं रहते हो?
हाँ, यहीं रहता हूँ।
कितने साल हो गए?
हो गए 2-3 साल।
2-3 साल। अच्छा, पक्का घर लिया हुआ है?
ना ना, किराए पे।
किराए पे। अच्छा, वेरिफिकेशन हुई है आपकी?
ना।
कराई नहीं।
मालिक ने आधार कार्ड ले रखा है, जब शुरू में आए तो उस समय ले रखा है।
मालिक ने आधार कार्ड रखा है। पुलिस वेरिफिकेशन कोई पुलिस को बताया भी ये बंदे आए?
ऐसा कुछ हमको सूचित नहीं किया, नहीं हमने करा।
अच्छा, सूचित नहीं किया जिस जहाँ पर रह रहे हो, यही रहते हो बलाचौर में? अच्छा, कोई वार्ड वूड है क्या, किस में रहते हो, कोई नाम है नगर का, कहाँ रहते हो?
नहीं, उधर परली साइड में लगभग ये जो चंडीगढ़ रोड पर जो ये नहीं अपनी गैस एजेंसी, उसके बैक साइड में रहते हैं।
हाँ जी।
अच्छा, ये मतलब वेरिफिकेशन नहीं हुआ है। ये सारे यहीं रहते हैं इधर ये?
नहीं, ये तो अलग अलग जगह पे रहते हैं।
ये जोने का। ਹਰਨੇਕ ਜੀ, ਇੱਕ ਮਿੰਟ, ਇਹ ਤਸਵੀਰ ਆ, ਇੱਕ ਮਿੰਟ ਮੇਰੀ ਗੱਲ ਸੁਣਿਓ, ਮੈਂ ਤੁਹਾਡੇ ਨਾਲ ਆਨਲਾਈਨ ਹੀ ਗੱਲ ਕਰ ਰਿਹਾ, ਚੱਲ ਰਿਹਾ ਕੈਮਰਾ। ਇਹ ਕਹਿੰਦੇ ਕਿ ਵੀ ਸਾਡੀਆਂ ਵੈਰੀਫਿਕੇਸ਼ਨਾਂ ਮਾਲਕਾਂ ਨੇ ਨਹੀਂ ਕਰਾਈਆਂ ਜੀ।
ਨਹੀਂ ਨਹੀਂ, ਅਸੀਂ ਉਹੀ ਤਾਂ ਗੱਲ ਕਰ ਰਹੇ ਨਾ ਵੀ ਕਿਤੇ ਨਾ ਕਿਤੇ ਸਾਡੀਆਂ ਆਪਣੀਆਂ ਵੀ ਗਲਤੀਆਂ ਹੈਗੀਆਂ।
ਇੱਧਰ
ਦੂਜੀ ਗੱਲ ਜਿਹੜੀ ਵੈਰੀਫਿਕੇਸ਼ਨ ਵਾਲੀ ਗੱਲ ਹੈ ਨਾ, ਉਹ ਵੈਰੀਫਿਕੇਸ਼ਨ ਤਾਂ ਅਸੀਂ ਜਿੱਦਾਂ ਪੁਲਿਸ ਕੋਲ ਗਏ ਸੀਗੇ ਕੱਲ, ਐਸਪੀ ਸਾਹਿਬ, ਬਾਈਆ ਸਾਹਿਬ, ਉਹ ਕਹਿੰਦੇ ਅਸੀਂ ਇੱਥੋਂ ਕਰਕੇ ਭੇਜ ਦਿੰਦੇ ਆ, ਪਰ ਉਹ ਆਨਲਾਈਨ ਹੈ, ਉੱਥੇ ਉਹ ਕਰਾ ਕੇ ਭੇਜ ਦੇਣਗੇ। ਹੁਣ ਅਸੀਂ ਕਿਹੜਾ ਦੇਖਣ ਜਾਂਦੇ ਵੀ ਹਾਂ ਵੀ ਇਸ ਪਿੰਡ ਦਾ ਕੀ ਆ। ਵੈਰੀਫਿਕੇਸ਼ਨ ਆ ਇੰਨਾ ਹੱਲ ਨਹੀਂ ਹੈਗਾ, ਪਰ ਕਿਤੇ ਨਾ ਕਿਤੇ ਕੁਛ ਤਾਂ ਸਾਨੂੰ ਚਾਹੀਦਾ ਨਾ ਪੁੱਛਣਾ ਵੀ ਹਾਂ ਵੀ ਭਾਈ ਤੇਰੇ ਕੋਲ ਕੀ ਪ੍ਰੂਫ ਹੈ, ਕਿੱਥੋਂ ਦਾ ਰਹਿਣੇ ਵਾਲਾ, ਕਿੰਨਾ ਟਾਈਮ ਹੋ ਗਿਆ, ਕਿੰਨੇ ਤੇਰੇ ਰਿਸ਼ਤੇਦਾਰ ਆ।
ਉਹ ਕਹਿੰਦੇ ਕਿ ਅਸੀਂ ਆਧਾਰ ਕਾਰਡ ਦੇਤਾ, ਆਧਾਰ ਕਾਰਡ ਦੇਣ ਤੋਂ ਬਾਅਦ ਅਸੀਂ ਉਹਨਾਂ ਤੇ ਜ਼ਿੰਮੇਵਾਰੀ ਛੱਡਤੀ, ਨਾ ਪੁਲਿਸ ਵੈਰੀਫਿਕੇਸ਼ਨ ਕਰਾਈ, ਨਾ ਮਾਲਕ ਨੇ ਕੁਝ ਕਿਹਾ, ਅਸੀਂ ਰਹਿ ਰਹੇ ਹਾਂ, ਕਿਰਾਇਆ ਦੇ ਰਹੇ ਹਾਂ ਬਸ।
ਬਿਲਕੁਲ ਉਹੀ ਹੈ ਨਾ, ਇਹ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ ਇਹਦਾ ਮੇਨ ਮਕਸਦ ਹੀ ਇਹੀ ਆ ਵੀ ਆਪਾਂ ਹੱਲ ਕਿਵੇਂ ਕੱਢੀਏ। ਆਪਾਂ ਸਾਰਾ ਕੁਝ ਪ੍ਰਵਾਸੀਆਂ ਤੇ ਨਾ ਸੱਟੀਏ, ਸਾਰਾ ਕੁਝ ਸਰਕਾਰਾਂ ਤੇ ਨਾ ਸੱਟੀਏ, ਕੁਛ ਸਾਡੀ ਵੀ ਰਿਸਪੌਂਸਿਬਿਲਟੀ ਬਣਦੀ ਆ। ਜਿੱਦਾਂ ਹੁਣ ਮੈਂ ਸਰਪੰਚ ਆ, ਮੇਰੀ ਵੀ ਰਿਸਪੌਂਸਿਬਿਲਟੀ ਬਣਦੀ ਆ ਵੀ ਭਾਈ ਕਿਹੜਾ ਬੰਦਾ ਕਿ ਮੈਂ ਇਹਦਾ ਆਧਾਰ ਕਾਰਡ ਤੇ ਸਟੈਂਪ ਲਾਵਾਂ ਜਾਂ ਨਾ ਲਾਵਾਂ, ਇਹਦੀ ਵੋਟ ਬਣਾਵਾਂ ਨਹੀਂ ਬਣਾਵਾਂ, ਉਹ ਤਾਂ ਸਾਡੇ ਹੱਥ 'ਚ ਹੈ। ਉਹ ਤਾਂ ਜਿਹੜੇ ਸ਼ਹਿਰ ਦੇ ਐਮਸੀ ਆ ਉਹਨਾਂ ਦੇ ਹੱਥ 'ਚ ਹੈ। ਸਰਕਾਰ ਕੋਲ ਤਾਂ ਅਸੀਂ ਬਾਅਦ 'ਚ ਜਾਵਾਂਗੇ, ਪਰ ਪਹਿਲਾਂ ਤਾਂ ਸ਼ੁਰੂਆਤ ਅਸੀਂ ਆਪਣੇ ਤੋਂ ਕਰੀਏ ਵੀ ਭਾਈ ਜਿਹੜਾ ਸਾਡਾ ਮੁੱਢਲਾ ਕੰਮ ਆ, ਜੇ ਮੈਂ ਪ੍ਰਵਾਸੀ ਰੱਖਣਾ ਤਾਂ ਹੁਣ ਜਿਹੜੀ ਇੱਥੇ ਬਲਾਚੌਰ 'ਚ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜੇ ਫਿਰ ਗਲਤੀ ਤਾਂ ਫਿਰ ਸਾਡੇ ਉਹਨਾਂ ਦੀ ਬੰਦਿਆਂ ਦੀ ਆ ਗਈ ਜਿਹਨਾਂ ਨੇ ਪ੍ਰਵਾਸੀ ਰੱਖੇ ਆ। ਬਸ ਉਸੇ ਗੱਲ ਦਾ ਆਪਾਂ ਹੱਲ ਲੱਭਣਾ ਆ।
ਬਿਲਕੁਲ।
ਹਾਂਜੀ।
ਹਰਨੇਕ ਸਿੰਘ ਫੌਜੀ ਸੀਗੇ, ਤਾਂ ਇਹ ਦੱਸ ਰਹੇ ਨੇ ਕਿ ਹੱਲ ਇਸੇ ਚੀਜ਼ ਨਾਲ ਕੱਢਣਾ। ਪਰ ਇੱਥੇ ਜਿਹੜੇ ਲੋਕ ਨੇ, ਮੈਂ ਇੱਧਰ ਨੂੰ ਤਸਵੀਰ ਦਿਖਾਊਂਗਾ ਅੱਗੇ ਨੂੰ ਜਾ ਕੇ, ਕਿਉਂਕਿ ਇਹ ਬਲਾਚੌਰ ਦੀ ਉਹ ਦਾਣਾ ਮੰਡੀ ਹੈ ਜਿੱਥੇ ਬਹੁਤ ਵੱਡਾ ਇਕੱਠ ਹੁੰਦਾ ਹੈ। ਹੁਣ ਝੋਨਾ ਆਊਗਾ ਤੇ ਝੋਨੇ ਦੇ ਵਿੱਚ ਕਿਉਂਕਿ ਬੰਦਿਆਂ ਦੀ ਲੋੜ ਹੁੰਦੀ ਹੈ, ਇੱਥੇ ਕੰਮ ਕਰਨਾ ਹੁੰਦਾ ਤੇ ਕੰਮ ਕਰੋ ਤੇ ਕਹਿੰਦੇ ਜਾਓ। ਹਾਂਜੀ, ਕੀ ਹਾਲ ਹੈ? ਯੂਪੀ ਤੋਂ?
यूपी से ही है।
अच्छा, यहीं रहते हो?
हाँ जी।
कितना टाइम हो गया?
हो गई 15 साल हो गई।
15 साल हो।
हाँ जी।
आपके मकान है यहाँ?
हाँ जी, हाँ जी।
वोट आधार कार्ड बना हुआ है?
हाँ, आधार कार्ड बना हुआ है, वोट भी डाला था।
आधार कार्ड, वोट भी डालते हो? अच्छा, लोग कह रहे हैं कि प्रवासी जो आते हैं वो कत्ल करके, क्राइम करके भाग जाते हैं यूपी। ऐसा क्यों हो रहा है? जो यूपी से आते हैं वो कहते क्राइम।
सर, हर एक बंदा तो ऐसा नहीं होता सर जी। जो बंदा है उसको देखो, सरकार करे ये कानूनी कार्रवाई, ये भी चीज़ है वो लेकर रखो, जिसका सबूत है उसको रखो।
जिसका सबूत है मर रखो जी उसको। और जो भी है जैसी एक बंदा करता है तो ये तो सबको भरना पड़ रहा है जी कष्ट। और जो है जैसा जो खराब काम कर रहा है उसको जी काट दो, मार दो, जान से साले को सजा दो जी। जो भी मर्जी आपका दिल कर रहा है वो सजा दो।
मतलब जिसने क्राइम किया है उसे सजा सरकार प्रशासन दे दे, भी जो बेकसूर है उसको मत तंग करो।
सरकार नहीं दे, नहीं जी, हम तो नहीं कह रहे साले को सजा दो, तुम आप देंगे, हम तुम पे नहीं दे मिली तो हम दें सालों को।
हाँ।
जो बुरा कर्म कर रहा है उसको तो सजा, उसके हाथ पैर काटे जाएं, जान से नहीं मारा जाए, हाथ और पैर काट लो उसको, जिंदा रखो साले को। जो हर रोज मरे वो कि मैंने किसी के साथ गलत काम किया तो ये मुझे मिला, एक बारी में मर जाएगा साला तो उसको तो पता नहीं लगेगा, वो रोज मरे, हर पल मरे जी, ऐसी सजा दो।
बिल्कुल। आपने सुना था वो बच्चे को कैसे मारा, उसके बैक में प्राइवेट पार्ट में डंडा डाला।
हाँ जी, हाँ जी, सुना हमने, सुना बाबू जी। अब सुन के इतनी क्रोध आता है, क्या करेंगे हम, क्या करें। लोग कहते हैं हमारे साथ नहीं आ रहे, हम तुमसे डर डर के फिर रहे हैं। मैंने कि क्या पता हमारा को कोई हम तो जलूस में भी निकल जाए, हमारे को बुलाओ, हम तो पूरी रैली लेके चले सर। हमारा तो पंजाब के साथ सर, बुर को जो उसको जैसी सजा दो कि जो सजा नहीं दो हो वो सजा बोलो उसको साले को।
मतलब आप पंजाब के साथ खड़े हो, जो क्राइम करता है।
हम पंजाब के साथ ही खड़े हैं, हम उन
आप जो मांग कर रहे हैं यहाँ पे कि आप वेरिफिकेशन कराओ, वोट मत बनाओ, अपनी जमीन मत लो, ये सब मानोगे आप यहाँ पंजाब में?
सर मानेंगे सर। और जो पहला हुआ पहले पढ़े वो तो सर पढ़ाई है तो आप नहीं लेंगे, कोई भी मना करो जी, कोई नहीं लेगा जी।
मतलब अब नए जो है वो नहीं।
जब आप यहाँ की कानून रख दो क्यों लेगा कोई।
मतलब आपको पहले जब आए हो 15-20 साल पहले, कोई पूछा नहीं गया, कोई भी कहाँ से कैसे, आपको बस घर मिल गया, वोट मिल गई, बस आधार कार्ड।
हाँ जी, हाँ जी, हाँ जी,
अच्छा, आप भी क्या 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 हाल है?
हम साथ ही रहते सर।
अच्छा, साथ ही रहते हो, ठीक है। ताए यहाँ नाम क्या है आपका?
सतपाल नाम है जी।
सतपाल।
हाँ जी।
नाम भी यहीं आके रखा कि उधर से ही रखा था?
नहीं, नाम तो वहीं का है, यही <laughs> यूपी का ही है नाम, यहाँ का क्या होगा जी सर।
ठीक है। अभी फिर जाओगे वापस? डर है मन में कि भी पंजाब में क्या हो रहा है, जैसे खबरें सुन रहे हो,
सर आप खबर सुनकर तो हमें डर क्या, हमारा जो भी जैसे सरकार सब तुम लोग फैसला रखोगे ऐसे हम कर लेंगे साहब, क्या करें।
डर लग रहा है अभी?
डर तो लगेगा सर जी, कहीं हम तो पिंडों में कुछ अपना काम रोजगार करने को भी नहीं है, हमें तो हर एक बंदे, हम तो सबसे डरना ही पड़ेगा जी। जब
नहीं, ऐसे डरने की बात नहीं है, जो गलत बंदा है वो क्राइम कर रहा है उसको पुलिस पकड़ लेगी, ये वोटें वगैरह नहीं बनेगी, डरने की बात नहीं है। जो लोग है, प्रशासन है, वो खड़ा हुआ है।
ठीक है सर, तो हम नहीं डरेंगे, हम अपना जो भी है कागज पत्र पूरे थाने जमा करा के तब हम रहेंगे आराम से। कोई भी नुक्स हो हमें लिखान दो जी, यहाँ से चले जाएंगे जी।
ये अकेला ये जीरी का ही सीजन लगाते हो या कुछ और भी?
नहीं सर, मक्की मुक्की का सारा ही काम करते हैं यहाँ पर। मक्की, सूरजमुखी, जो भी फसल आती है, खेती बाड़ियों का भी काम करते हैं।
ये सारे यहीं के हो तुम लोग? पंजाब में जन्म हुआ कि यूपी के हो?
यूपी के।
यूपी में। कब आए तो आप इधर?
मेरे को 15 साल हो गए यहाँ पर।
15 साल हो गए। यहीं बड़े हुए हो?
हाँ जी। मेरी 17 साल।
17 साल। 2 साल के आगे थे जब? अच्छा, कहाँ वोट बनी है, आधार कार्ड बना?
नहीं, आधार कार्ड यूपी का है।
आधार कार्ड यूपी का, एड्रेस यहाँ का डलवाया हुआ?
नहीं।
अच्छा।
मेरा तो उधर का ही है।
ਅੱਛਾ, ਠੀਕ ਹੈ। ਤਾਂ ਇਹ ਤਸਵੀਰ ਹੈ ਤੁਹਾਨੂੰ ਬਲਾਚੌਰ ਮੰਡੀ ਦੀ ਦਿਖਾਈ ਹੈ, ਜਿਸ ਪਾਸੇ ਇਕੱਠ ਹੋਇਆ ਹੋਇਆ, ਦੂਜੇ ਪਾਸੇ ਪ੍ਰਵਾਸੀ ਖੜੇ ਹੋਏ ਨੇ, ਦੇਖ ਰਹੇ ਨੇ, ਸੁਣ ਰਹੇ ਨੇ। ਉੱਥੋਂ ਵੀ ਸਟੇਜਾਂ ਦੇ ਉੱਤੋਂ ਵੀ ਇਹੀ ਕਿਹਾ ਜਾ ਰਿਹਾ ਕਿ ਅਸੀਂ ਇਹਨਾਂ ਦੇ ਵਿਰੋਧੀ ਨਹੀਂ ਆ, ਜਿਹੜਾ ਬੰਦਾ ਕ੍ਰਾਈਮ ਕਰਦਾ, ਗਲਤ ਕੰਮ ਕਰਦਾ, ਉਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਹਾਲਾਂਕਿ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅਸੀਂ ਇਹਨਾਂ ਨੂੰ ਇਹ ਚੀਜ਼ਾਂ ਨੇ ਕਿ ਆਧਾਰ ਕਾਰਡ ਨਾ ਬਣਨ, ਵੋਟਾਂ ਨਾ ਬਣਨ ਤੇ ਇੱਥੇ ਜਿਹੜਾ ਹੈ ਪੰਜਾਬ ਦੇ ਵਿੱਚ ਜ਼ਮੀਨਾਂ ਘਰ ਨਾ ਲੈ ਸਕਣ। ਇਹ ਮੰਗਾਂ ਜਿਹੜੀਆਂ ਰੱਖੀਆਂ ਗਈਆਂ ਨੇ, ਐਸਡੀਐਮ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਊਗਾ। ਇਹ ਲੋਕ ਵੀ ਸਹਿਮਤ ਨੇ, ਜੇ ਕੋਈ ਕ੍ਰਾਈਮ ਕਰਦਾ, ਕਹਿੰਦੇ ਸਾਡੇ ਯੂਪੀ ਵਾਲਾ, ਉਹਨੂੰ ਕਹਿੰਦੇ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ, ਜਿਵੇਂ ਇੱਕ ਬੰਦਾ ਸੀਗਾ ਯੂਪੀ ਦਾ, ਉਹ ਕਹਿ ਰਿਹਾ ਸੀਗਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਸਰਪੰਚ ਨਾਲ ਗੱਲ ਕਰਾਈ, ਜੋ ਮੋਹਤਬਾਰ ਇੱਥੇ ਇਸ ਪ੍ਰੋਗਰਾਮ ਲਈ ਲਿਖੇ ਹੋਏ ਨੇ, ਉਹਨਾਂ ਨਾਲ ਗੱਲ ਕਰਾਈ ਤੇ ਇਹ ਸਾਰੀ ਤੁਹਾਨੂੰ ਸਿਨੈਰੀਓ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਕੀ ਮਾਹੌਲ ਤਿਆਰ ਕੀਤਾ ਜਾ ਰਿਹਾ ਤੇ ਲੋਕ ਜਿਹੜੇ ਨੇ ਕਿਵੇਂ ਇਸ ਨੂੰ ਦੇਖ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਸੀ ਨੀਰਜ, ਧੰਨਵਾਦ।